ਗਗਨ।
ਹਾਂਜੀ।
ਮਾਤਾ ਕਿੱਧਰ ਗਈ ਹੈ?
ਮੰਮੀ ਤਾਂ ਜੀ ਉਹ ਲੰਬੜਦਾਰਾਂ ਦੇ ਕੱਪੜੇ ਦੇਖਣ ਗਈ ਆ, ਵਿਆਹ ਨਹੀਂ ਸੀ ਉਹਨਾਂ ਦੇ।
ਅੱਛਾ ਅੱਛਾ, ਆ ਛੋਟੇ ਮੁੰਡੇ ਦਾ ਵਿਆਹ ਸੀ ਕਹਿੰਦੇ।
ਹਾਂਜੀ। ਹਾਂ, ਉੱਧਰ ਗਈ ਸੀ।
ਕਦੇ ਤੂੰ ਵੀ ਮਾਰਿਆ ਕਰ ਗੇੜਾ ਨਾਲ ਜਾ ਕੇ, ਘਰੇ ਬੈਠੇ ਨਹੀਂ ਐ। ਤੇਰੇ ਨਾਲ ਤਾਂ ਬੇਬੇ ਚੰਗੀ ਐ, ਤੀਜੇ ਦਿਨ ਬਹਾਨੇ ਨਾਲ ਕਿਤੇ ਗੇੜਾ ਕੱਢੀ ਆਉਂਦੀ ਐ।
ਤਾਂ ਹੀ ਤਾਂ ਮੈਂ ਜਾਂਦੀ ਨਹੀਂ ਆ, ਬੇਬੇ ਹੈਗੀ ਆ ਫਿਰ ਆਪਣੀ ਗੇੜੇ ਕੱਢਣ ਨੂੰ।
ਉਹ ਫਿਰ ਮੈਨੂੰ ਲਾਂਭੇ ਦੇ ਜਾਂਦੀ ਐ, ਮੈਨੂੰ ਕਿਤੇ ਲੈ ਕੇ ਨਹੀਂ ਜਾਂਦਾ।
ਉਹ ਤਾਂ ਫਿਰ ਤੁਸੀਂ ਲੈ ਕੇ ਜਾਣਾ, ਹੁਣ ਬੇਬੇ ਨਾਲ ਥੋੜੀ ਜਾਣਾ ਮੈਂ।
ਚੱਲ ਕੋਈ ਨਹੀਂ, ਐਂ ਦੱਸ ਅੱਜ ਕਿਵੇਂ ਲੱਗਦਾ ਆਲੂ ਲੂ ਚਿਰੀ ਨੇ, ਪਰੌਂਠੇ ਪਰੌਂਠੇ ਬਣਾਉਣੇ ਨੇ?
ਸੋਚਦੀ ਤਾਂ ਐਂ ਸੀ, ਮੈਂ ਕਿਹਾ ਨਾਲੇ ਆਲੂ ਗੋਭੀ ਬਣਾ ਲੂੰਗੀ ਦੁਪਹਿਰੇ ਤੇ ਹੁਣ ਸਵੇਰੇ ਪਰੌਂਠੇ ਬਣਾ ਲੂੰਗੀ ਆਲੂ ਵਾਲੇ।
ਪਹਿਲਾਂ ਮਾਤਾ ਨੂੰ ਪੁੱਛ ਲਈ ਵੀ ਖਾਊ ਕਿ ਨਾ।
ਇਹ ਵੀ ਸਹੀ ਗੱਲ ਹੈ। ਹਾਂਜੀ। ਅ, ਤੁਸੀਂ ਯਾਰ।
ਬਸ ਮੈਂ ਚੱਲਿਆ ਸੀ ਕੰਮ ਤੇ, ਮੈਂ ਚੱਲ ਮਾਤਾ ਨੂੰ ਮਿਲ ਕੇ ਵਗ ਜਾਂਦਾ।
ਅੱਛਾ।
ਤੂੰ ਕਹਿੰਦੀ ਹੁਣ ਉੱਧਰ ਗਈ ਹੈ।
ਚਾਹ ਬਣਾਵਾਂ? ਚਾਹ ਬਣਾਵਾਂ ਫਿਰ?
ਨਾ ਨਾ, ਚਾਹ ਨਹੀਂ ਪੀਣੀ, ਚਾਹ ਤਾਂ ਉੱਥੇ ਜਾ ਕੇ ਪੀਵਾਂਗੇ।
ਅੱਛਾ ਅੱਛਾ।
ਹੂੰ।
ਮੈਂ ਤਾਂ ਕਹਿੰਦੀ ਸੀ ਅੱਜ ਰਹਿਣ ਹੀ ਦੋ।
ਕਿਉਂ?
ਆਹ ਕੱਪੜੇ ਕੁੱਪੜੇ ਦਵਾ ਲਿਆ, ਉਹ ਤੁਹਾਨੂੰ ਪਤਾ ਹੀ ਆ ਹੁਣ ਸੂਟ ਸਾਟ ਜੇ ਇੰਨੇ ਹੈ ਨਹੀਂ ਆ, ਸਾਰਾ ਦਿਨ ਘਰੇ ਕਢਾਈਆਂ ਵਾਲੇ ਪਾਉਣੇ ਪੈਂਦੇ ਨੇ।
ਯਾਰ ਤੁਹਾਨੂੰ ਤਾਂ ਜਿੰਨੇ ਮਰਜ਼ੀ ਸੂਟ ਦਵਾ ਦਈਏ, ਤੁਹਾਡੇ ਕੋਲ ਤਾਂ ਕਦੇ ਸੂਟ ਪੂਰੇ ਹੁੰਦੇ ਨਹੀਂ।
ਤੁਸੀਂ ਨਾ ਰਹਿਣ ਦਿਆ ਕਰੋ।
ਅਜੇ ਪਿਛਲੇ ਮਹੀਨੇ ਦਾ ਚਾਰ ਸੂਟ ਲੈ ਕੇ ਆਈ ਆਂ, ਉਹ ਕਿੱਥੇ ਵਗੇ?
ਦਵਾਉਣ ਦੇ ਮਾਰੇ ਹੀ ਕਹਿ ਦਿੰਦੇ ਹੋ ਤੁਸੀਂ, ਉਹੀ ਕਹਿ ਦੋ ਵੀ ਦਵਾਉਣੇ ਨਹੀਂ, ਕੋਈ ਨਾ ਫਿਰ।
ਹੂੰ। ਚੱਲ ਐਂ ਸਮਝ ਲੈ ਫਿਰ, ਦਵਾਉਣੇ ਨਹੀਂ।
ਆਹੋ।
ਜਨਾਨੀਆਂ ਨੂੰ ਜਿੰਨੇ ਮਰਜ਼ੀ ਸੂਟ ਲੈ ਦੇ ਨਾ, ਉਨੇ ਥੋੜੇ ਨੇਗੇ।
ਲੈ ਤਾਂ ਮੈਂ।
ਆ ਮੇਰੇ ਵੀ ਨੀ ਦੇਖ ਲੈ, ਆ ਵਿਆਹ ਵਾਲੇ ਨੇ ਮੇਰੇ ਕੋਲੇ, ਮੁੜ ਕੇ ਲਿਆ ਕੁਛ ਮੈਂ?
ਫਿਰ ਤੁਹਾਨੂੰ ਕੌਣ ਦੇਖਦਾ?
ਆਹਾ ਆਹਾ, ਬਾਕੀ ਗੱਲ ਸਹੀ ਆ ਬਈ, ਸਾਨੂੰ ਕਿਹਨੇ ਦੇਖਣਾ, ਦੇਖਣਾ ਤਾਂ ਤੁਹਾਨੂੰ ਹੈਗਾ।
ਮੈਂ ਬੈਠੀ ਜੁੰਡੇ ਖਿਲਾਰੀ।
ਲੈ ਮਾਤਾ ਵੀ ਆ ਗਈ। ਉਹ ਆ ਜਾ ਮਾਤਾ, ਬਹਿ ਜਾ।
ਆ ਗਈ ਭਾਈ, ਬੈਠ ਗਈ। ਇੱਕ ਗੱਲ ਤਾਂ ਹੈਗੀ ਆ, ਹੋ ਦੋ ਕੋ ਤੇ ਘਰ ਪਾ ਰੱਖਿਆ ਹੋ ਲੰਬਰਦਾਰਾਂ ਦੇ, ਥੱਕ ਗਈ ਮੈਂ ਤਾਂ ਜਾਂਦੀ ਜਾਂਦੀ। ਹੋਰ ਗੱਲ ਦੱਸਾਂ ਜੇ, ਜਿਹੜਾ ਬਹੂ ਦਾਜ ਲਈ ਐ ਉਹਨੂੰ ਦੇਖ ਕੇ ਸਾਰਾ ਹੀ ਥਕੇਵਾਂ ਲੈ ਗਿਆ। ਮੈਂ ਤਾਂ ਹੈਰਾਨ ਹੀ ਰਹਿ ਗਈ ਭਾਈ, ਸਭ ਦੇ ਮੂੰਹ ਅੱਡੇ ਰਹਿੰਦੇ ਨੇ ਕਿ ਦੂਰੀਆਂ ਦੂਰੀਆਂ ਸ਼ਾਂਪਾਂ, ਸਹੁਰੇ ਨੂੰ ਕੜਾ ਛਾਂਪ, ਮੁੰਡੇ ਨੂੰ ਜੋੜੀ ਘੋੜੀ, ਦਿਉਰਾਂ ਜੇਠਾਂ ਨੂੰ ਵੀ ਛਾਂਪਾਂ, ਬੁੜੀ ਨੂੰ ਉਹਨਾਂ ਦੀ ਨੂੰ ਕਾਂਟੇ ਚ ਭੁੱਲੀਆਂ ਵਾਲੇ ਹੈਂ, ਕੁੜੀਆਂ ਨੂੰ ਟੌਪਸ ਜਿਹੜੇ ਅੱਜ ਕੱਲ੍ਹ ਪਾਉਂਦੀਆਂ ਨੇ ਕੁੜੀਆਂ।
ਉਹ ਮਾਂ ਮੇਰੀ ਏ, ਸਾਰੀ ਗੁੰਜਾਇਸ਼ ਦੀ ਗੱਲ ਆ। ਜੇ ਉਹਨਾਂ 'ਚ ਗੁੰਜਾਇਸ਼ ਸੀ ਤਾਂ ਉਹਨਾਂ ਨੇ ਇੰਨਾ ਕੁਛ ਕਰਤਾ, ਜਿਹਦੇ 'ਚ ਜਿੰਨੀ ਕੁ ਗੁੰਜਾਇਸ਼ ਹੁੰਦੀ ਆ ਉਹਨਾਂ ਕੁ ਬੰਦਾ ਦੇ ਦਿੰਦਾ ਗਾ।
ਉਹ ਗੁੰਜਾਇਸ਼ ਵਾਲੀ ਗੱਲ ਤਾਂ ਭਾਈ ਰਹਿ ਗਈ ਦੂਰ। ਦੇਖ ਹਰਜੀਤ, ਭਾਵੇਂ ਮੈਨੂੰ ਕਹੋ ਚੰਗੀ ਭਾਵੇਂ ਕਹੋ ਮਾੜੀ, ਦੇਖ ਜਦੋਂ ਧੀ ਸਹੁਰੀ ਤੋਰਨੀ ਹੁੰਦੀ ਐ ਤਾਂ ਮਾੜਾ ਮੋਟਾ ਨੱਕ ਬੁੱਲ ਤਾਂ ਲਾਉਂਦੇ ਹੀ ਹੁੰਦੇ ਨੇ। ਨਾਲੇ ਸਿਆਣੇ ਕਹਿੰਦੇ ਹੁੰਦੇ ਨੇ ਆਹ ਨੱਕ ਨਾ ਮੁਸ਼ਕ ਵਾਸਤੇ ਲਾਇਆ ਹੁੰਦਾ ਹੈ, ਨਾ ਕਿ ਕੱਲਾ ਨਲੀ ਪੂੰਝਣ ਨੂੰ।
ਉਹ ਚੱਲ ਮਾਂ, ਆਪਾਂ ਕੀ ਲੈਣਾ ਹੁਣ ਹੈ, ਵਧੀਆ ਸਮਾਂ ਲੰਘੀ ਜਾਂਦਾ, ਹੋਰ ਆਪਾਂ ਨੂੰ ਕੀ ਚਾਹੀਦਾ। ਐਵੇਂ ਨਾ ਚੁਰਿਆ ਕਰ, ਰੱਬ ਦਾ ਦਿੱਤਾ ਬਥੇਰਾ ਕੁਛ ਆਪਣੇ ਕੋਲੇ।
ਰੱਬ ਦਾ ਦਿੱਤਾ ਤਾਂ ਹੈ ਭਾਈ, ਫੇਰ ਵੀ ਸ਼ਰੀਕੇ 'ਚ ਤਾਂ ਨੱਕ ਜਾ ਬੜਾ ਕੇ ਹੀ ਰੱਖਤਾ। ਆਹ ਦੇਖ ਲੈ ਤੇਰੇ ਸਾਹਮਣੇ ਹੈ, ਕੋਈ ਚੱਜ ਲੱਲ ਨਹੀਂ ਲਾਇਆ। ਫਿਰ ਮੇਰੀ ਗੱਲ ਕਹੀ ਦਾ ਗੁੱਸਾ ਮੰਨ ਲੈਂਦੀ ਐ ਇਹ।
ਲੈ ਮੰਮੀ ਜੀ, ਐ ਕਿਉਂ ਕਹਿੰਦੇ ਹੋ ਤੁਸੀਂ? ਜਿੰਨਾ ਕੁ ਹੁਣ ਮੇਰੇ ਮਾਪੇ ਤੋਂ ਸਰਿਆ ਉਹਨਾਂ ਨੇ ਕਰਿਆ ਹੀ ਆ। ਸਰਿਆ ਕੀ, ਬਲਕਿ ਉਹਨਾਂ ਨੇ ਤਾਂ ਉਸ ਤੋਂ ਵੀ ਵੱਧ ਕੇ ਦਿੱਤਾ।
ਜੇ ਮੈਂ ਨਾ ਚੰਗੀ ਰਹਿੰਦੀ, ਤੈਨੂੰ ਨਾਲ ਲੈ ਜਾਂਦੀ, ਅੱਜ ਤੈਨੂੰ ਮੈਂ ਦਿਖਾ ਕੇ ਲਿਆਉਂਦੀ ਵੀ ਆਹ ਹੁੰਦਾ ਹੈ ਦਾਜ। ਦੇਖਦੀ ਮੂੰਹ ਬੁਲਾਇਆ ਪਿਆ ਸੀ ਕੱਪੜੇ ਲੀੜੇ ਦਾ। ਉਦੋਂ ਪੰਜ ਪੰਜ ਹਜ਼ਾਰ ਦੇ ਸੂਟ ਤਾਂ ਤੇਰੀ ਤਾਈ ਦੇ ਨੇ, ਇੱਥੇ ਪੰਜ ਸੌ ਦਾ ਸੂਟ ਤੀ।
ਉਹ ਚੱਲ ਮਾਂ, ਛੱਡ ਖਹਿੜਾ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਸਵੇਰੇ ਸਵੇਰੇ। ਚਲੋ ਜਿੰਨੀ ਕੁ ਗੁੰਜਾਇਸ਼ ਸੀ ਉਹਨਾਂ ਨੇ ਕਰਤਾ, ਜਿੰਨੀ ਕੁ ਇਹਦੇ ਪੇਕੇ ਸੀ ਇਹਨਾਂ ਨੇ ਕਰਤਾ।
ਆਹੋ ਭਾਈ, ਅਕੇ ਕਹਿੰਦੇ ਹੁੰਦੇ ਨੇ ਅਕੇ ਸਹੁਰਿਆਂ ਦੇ ਨਾਂ ਨੂੰ ਤਾਂ ਰਿੱਛ ਵੀ ਕੱਤਣ ਲੱਗ ਜਾਂਦਾ ਹੈ, ਤੂੰ ਵੀ ਸਹੁਰਿਆਂ ਦਾ ਪੱਖ ਹੀ ਪੂਰੇਗਾ। ਆ ਮਾਂ ਕੀ ਲੱਗੀ ਹੁਣ?
ਲੈ ਮਾਂ, ਤੂੰ ਤਾਂ ਖਾਮਖਾ ਗੁੱਸਾ ਕਰੀ ਜਾਂਦੀ ਹੈ। ਲੈ ਮੈਂ ਤੇਰੇ ਬਿਨਾਂ ਨਹੀਂ ਹੋਊਂਗਾ, ਹੋਰ ਕਿੱਧਰ ਹੋਊਂਗਾ ਹੈ? ਐਂ ਕਰ ਤੂੰ।
ਚੱਲ ਮੈਂ ਪਾਣੀ ਲੈ ਕੇ ਆਉਂਦੀ ਹਾਂ।
ਪਾਣੀ ਤਾਂ ਪਾਣੀ, ਤੂੰ ਬੇਬੇ ਵਾਸਤੇ ਚਾਹ ਬਣਾ ਨਾਲੇ।
ਆ ਕੀ ਕਰਦੀ ਐ?
ਇਹ ਤਾਂ ਮੈਂ ਗੋਭੀ ਬਣਾਉਣ ਦਾ ਸੋਚਦੀ ਸੀ ਮੰਮੀ।
ਅੱਛਾ, ਨਾ ਨਾਲੇ ਤੂੰ ਕਹਿੰਦੀ ਤੀ ਸਵੇਰੇ ਮੈਨੂੰ ਕਹਿੰਦੀ ਆ ਕਿ ਆਲੂ ਵਾਲੇ ਪਰੌਂਠੇ ਬਣਾਉਂਗੀ।
ਉਹ ਵੀ ਬਣਾਉਂਗੀ, ਅਹ ਤੁਸੀਂ ਦੱਸੋ ਫਿਰ ਬਣਾ ਲਵਾਂ?
ਮੇਰੀ ਗੱਲ ਸੁਣ, ਮਾੜਾ ਮੋਟਾ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ। ਆ ਆਲੂ ਉਬਲਵੇਂ ਧਰੀ ਦੇ ਹੁੰਦੇ ਨੇ ਪਰੌਂਠਿਆਂ ਵਾਸਤੇ।
ਓਹੋ ਮੰਮੀ, ਆਲੂ ਤਾਂ ਮੈਂ ਅਲੱਗ ਰੱਖੇ ਹੋਏ ਨੇ, ਇਹ ਤਾਂ ਗੋਭੀ ਵਾਸਤੇ ਕੱਟਦੀ ਸੀਗੀ। ਮੈਂ ਕਿਹਾ ਚੱਲ ਸਵੇਰ ਦੀ ਦੁਪਹਿਰ ਦੀ ਤਿਆਰੀ ਕਰ ਲਵਾਂ।
ਜੋ ਕੁਛ ਮੁੰਡੇ ਨੇ ਖਾਣਾ ਨਾ, ਉਹ ਕੁਛ ਬਣਾ ਦੇ, ਸਮਝ ਗਈ?
ਹਾਂਜੀ ਮੰਮੀ।
ਜਾਂ ਬਣਾ ਦੇ, ਨਾਲੇ ਪਾਣੀ ਦੀ ਘੁੱਟ ਲਿਆ ਕੇ ਦੇ ਦੇ।
ਹਾਂਜੀ।
ਮਾਂ, ਇੱਕ ਗੱਲ ਕਹਾਂ?
ਹਾਂ ਭਾਈ।
ਵੈਸੇ ਤੂੰ ਮੈਥੋਂ ਵੱਧ ਸਿਆਣੀ ਹੈ, ਤੂੰ ਐ ਨਾ ਕਿਹਾ ਕਰ, ਗਗਨ ਨੂੰ ਚੰਗਾ ਨਹੀਂ ਲੱਗਦਾ।
ਦੇਖ ਪੁੱਤ, ਮੈਂ ਕੋਈ ਝੂਠ ਤਾਂ ਕਹਿੰਦੀ ਨਹੀਂ, ਜੋ ਮੈਂ ਦੇਖ ਕੇ ਆਈ ਹਾਂ ਉਹ ਮੈਂ ਕਹਿ।
ਚਲੋ ਮੰਨ ਲਈ ਗੱਲ, ਠੀਕ ਹੈ, ਤੂੰ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਊਗਾ। ਜਿਹੜੇ ਤੇਰੇ ਰੀਝਾਂ ਨੇ ਨਾ, ਹੁਣ ਪੂਰੀਆਂ ਕਰ ਦਾਂਗੇ ਅਸੀਂ।
ਉਹ ਤਾਂ ਆਪਦੇ ਘਰੇ ਰੀਝਾਂ ਤਾਂ ਜਿੰਨੀਆਂ ਮਰਜ਼ੀ ਪੂਰੀਆਂ ਕਰ ਲੈ, ਨਾਲੇ ਆਪਣੇ ਨੌ ਅੱਧੀ ਪੈਲੀ ਐ ਲੰਬਰਦਾਰਾਂ ਦੇ। ਆਪਣੇ ਦੇਖ ਲੈ, ਆਪਣੇ ਤੇਰੇ ਕੋਲੇ ਸੁੱਖ ਨਾਲ ਬਾਰਾਂ ਤੇਰਾਂ ਕਿੱਲੇ ਨੇ, ਉਹ ਸੱਤ ਕਿੱਲਿਆਂ ਦੇ ਮਾਲਕ ਨੇ। ਆਪਣੇ ਤਾਂ ਕੋਈ ਵੀ ਨਹੀਂ ਨੱਕ ਬੁੱਲ ਲਾਇਆ।
ਉਹ ਚਲ ਮਾਂ, ਛੱਡ ਖਹਿੜਾ, ਜਿਹੜਾ ਹੋਣਾ ਸੀ ਹੋ ਗਿਆ, ਹੁਣ ਕਿਉਂ ਚੱਕਰ 'ਚ ਪਈ ਐ? ਐਂ ਦੱਸ ਮੈਨੂੰ, ਚਾਹ ਬਣਵਾਵਾਂ ਕਿ ਪਹਿਲਾਂ ਪਾਣੀ ਲਿਆਵਾਂ?
ਨਾ, ਮੈਂ ਪਾਣੀ ਹੀ ਪੀਉਂਗੀ, ਚਾਹ ਤਾਂ ਤੇਰੀ ਤਾਈ ਨੇ ਮੱਲੋ ਮੱਲੀ ਪਿਆਤੀ ਮੈਨੂੰ।
ਮੈਨੂੰ ਪਤਾ ਹੈਗਾ, ਚਾਹ ਤੂੰ ਲੱਡੂਆਂ ਨਾਲ ਪੀ ਕੇ ਆਈ ਹੋਏਗੀ।
ਲੈ ਕੱਲੇ ਲੱਡੂ ਨਹੀਂ, ਗੁਲਾਬ ਜਾਮਣ, ਬਰਫੀ, ਸਾਰਾ ਕੁਝ ਲਿਆਈ ਤੇਰੀ ਤਾਈ।
ਹੈਂ? ਉਹ ਫੇਰ ਉਹ ਤਾਂ ਉਹਨਾਂ ਦਾ ਹੱਕ ਬਣਦਾ ਬੇਬੇ। ਚੱਲ ਬਈ ਬੈਠ, ਮੈਂ ਪਾਣੀ ਮੈਂ ਲਿਆਉਣਾ।
ਹਮ। ਹਾਂ, ਸ਼ਗਨ ਵੀ ਮੈਂ ਸੁੱਖ ਨਾਲ ਪੰਜ ਸੌ ਦਾ ਨੋਟ ਦੇ ਕੇ ਆਈ ਆ।
ਹਾਂ, ਉਹ ਫਿਰ ਮਾਂ ਕਿਹਦੀ ਆ ਤੂੰ ਹੈ?
ਕੀ ਗੱਲ ਹੋਈ ਗਗਨ, ਸੋਚੀ ਕਿਉਂ ਜਾਂਦੀ?
ਕੁਛ ਨਹੀਂ, ਬਸ ਮੈਂ ਤਾਂ ਇਹ ਸੋਚਦੀ ਸੀ ਵੀ ਮੰਮੀ ਹਰ ਰੋਜ਼ ਹਰ ਰੋਜ਼ ਮੈਨੂੰ ਇੱਕੇ ਗੱਲ ਸੁਣਾਉਂਦੇ ਨੇ।
ਚੱਲ ਛੱਡ ਯਾਰ, ਮਾਂ ਦਾ ਗੁੱਸਾ ਨਾ ਕਰਿਆ ਕਰ। ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ, ਉਹ ਮਨ ਦੀ ਮਾੜੀ ਨਹੀਂ ਹੈਗੀ। ਜਿਹੜੀ ਗੱਲ ਉਹਦੇ ਮੂੰਹ ਚ ਆਉਂਦੀ ਹੈ ਨਾ, ਉਹ ਕਹਿ ਜ਼ਰੂਰ ਦਿੰਦੀ ਆ, ਪਰ ਮੈਨੂੰ ਪਤਾ ਨਾ ਵੀ ਉਹਦੇ ਮਨ 'ਚ ਕੁਝ ਨਹੀਂ ਹੈਗਾ। ਤੂੰ ਵੀ ਉਹਦੀ ਗੱਲ ਨੂੰ ਨਾ ਬੜਾ ਮਨ ਤੇ ਨਾ ਲਾਇਆ ਕਰ।
ਮਨ ਤੇ ਤਾਂ ਨਹੀਂ ਲਾਉਂਦੇ, ਪਰ ਮੈਂ ਤਾਂ ਇਹ ਸੋਚਦੀ ਆ ਵੀ ਮੇਰੇ ਮਾਂ-ਬਾਪਾ ਨੇ ਵੀ ਤਾਂ ਕਿੰਨਾ ਕਰਿਆ ਸੀ, ਆਪਣੀ ਔਕਾਤ ਤੋਂ ਵੱਧ ਕੇ ਮੈਨੂੰ ਦਿੱਤਾ ਸੀ। ਅਹ ਚੱਲ ਮੰਨਦੀ ਆ ਮੈਂ, ਕਦੇ ਮਾਂ ਕਹਿ ਦੇਵੇ, ਕਦੇ ਹੁੰਦਾ, ਪਰ ਉਹ ਤਾਂ ਹਰ ਰੋਜ਼ ਹਰ ਰੋਜ਼ ਮੈਨੂੰ ਇੱਕੋ ਗੱਲ ਸੁਣਾਉਂਦੇ ਨੇ, ਕੁਛ ਦਿੱਤਾ ਨਹੀਂ, ਕੁਛ ਦਿੱਤਾ ਨਹੀਂ।
ਇਹ ਵੀ ਤੇਰੀ ਗੱਲ ਠੀਕ ਆ। ਦੇਖ, ਮਾਂ-ਬਾਪ ਕੋਈ ਵੀ ਆ, ਆਪਣੀ ਧੀ ਵਾਸਤੇ ਨਾ ਹੱਦੋਂ ਵੱਧ ਕਰਦਾ ਗਾ। ਪਰ ਬੇਬੇ ਦੀ ਤਾਂ ਆਦਤ ਆ ਯਾਰ, ਤੈਨੂੰ ਮੈਂ ਪਹਿਲਾਂ ਵੀ ਸਮਝਾਇਆ, ਹੁਣ ਫੇਰ ਕਹਿਣਾ ਗਾ, ਪਲੀਜ਼ ਤੂੰ ਉਹਦੇ ਗੁੱਸਾ ਨਾ ਕਰ ਉਹਦੀ ਗੱਲ ਦਾ। ਬੇਬੇ ਨੂੰ ਤਾਂ ਪਤਾ ਕੀ ਆਦਤ ਆ, ਜਿਵੇਂ ਉਹਨਾਂ ਨੇ ਦੇਖਿਆ ਹੀ। ਹੁਣ ਕਿਹਦਾ ਆ ਗਿਆ? ਤੇਰਾ ਵੱਜ ਰਿਹਾ?
ਹਾਂਜੀ, ਉਹ ਮੰਮੀ ਦਾ ਫੋਨ ਆਉਣਾ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਮੈਂ ਕਹਿ ਰਿਹਾ ਸੀਗਾ ਵੀ ਯਾਰ, ਮਾਤਾ ਤਾਂ ਹੁਣ ਉਹਨਾਂ ਦੇ ਵਿਆਹ ਤੇ ਦੇਖ ਕੇ ਆਈ ਆ, ਵੱਡੇ ਬੰਦੇ ਨੇ ਹਨਾ, ਖੁੱਲਾ ਦਾਜ ਦਿੱਤਾ। ਬਸ ਬੇਬੇ ਨੂੰ ਮੜਾ ਜਾਇਆ ਹੋ ਜਾਂਦਾ ਵੀ ਉਹਨਾਂ ਦੇ ਦਾਜ ਵੱਧ ਆ ਗਿਆ, ਸਾਡੇ ਘੱਟ ਆਇਆ, ਹੋਰ ਗੱਲ ਕੁਛ ਨਹੀਂ। ਮੇਰੀ ਗੱਲ ਸੁਣ, ਤੂੰ ਜਮਾ ਮਨ ਤੇ ਨਾ ਲਾਇਆ ਕਰ ਗੱਲ, ਸਮਝ ਗਈ ਨਾ?
ਵੈਸੇ ਚਲੋ ਤੁਸੀਂ ਮੇਰੇ ਨਾਲ ਹੋ, ਗੱਲ ਤਾਂ ਮੈਂ ਮਨ ਤੇ ਕਿਉਂ ਲਾਉਣੀ ਆ, ਉਹ ਤਾਂ ਨਾ ਕਦੇ ਕਦੇ ਬਸ ਦੁੱਖ ਜਿਹਾ ਹੁੰਦਾ।
ਮੈਨੂੰ ਗੱਲ ਦੱਸ, ਮੈਂ ਤੈਨੂੰ ਕਦੇ ਕਿਹਾ ਵੀ ਤੂੰ ਆਹ ਨਹੀਂ ਲੈ ਕੇ ਆਈ, ਉਹ ਨਹੀਂ ਲੈ ਕੇ ਆਈ?
ਇਸੇ ਗੱਲ ਦਾ ਤਾਂ ਮੈਨੂੰ ਹੌਸਲਾ ਵੀ ਚਲੋ ਤੁਸੀਂ ਨੀ ਮੈਨੂੰ ਕੁਝ ਵੀ ਕਹਿੰਦੇ।
ਬਸ ਫਿਰ ਜਦੋਂ ਮੈਂ ਨਹੀਂ ਕੁਛ ਕਹਿੰਦਾ, ਫਿਰ ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ? ਚੱਲ ਹੁਣ ਐ ਕਰ, ਫਟਾਫਟ ਚਾਹ ਬਣਾ ਦੋ ਕੱਪ, ਬੇਬੇ ਵਾਸਤੇ ਕੰਡੇ ਵਾਲੀ ਬਣਾ ਦੇ, ਠੀਕ ਹੈ?
ਹਾਂਜੀ, ਵੀ ਹੋਰ ਬੋਲ ਪਏ ਥੋੜਾ ਜਿਹਾ।
ਓਏ ਨਹੀਂ ਬੋਲਦੀ, ਮੈਂ ਬੈਠਾਂਗਾ, ਚਾਹ ਲਿਆ ਬਣਾ ਕੇ, ਚੱਲਿਆ, ਠੀਕ ਹੈ?
ਠੀਕ ਹੈ ਜੀ। ਚੱਲ ਮਾਂ ਦਾ ਤਾਂ ਕੋਈ ਨਾ, ਜਿਹੜਾ ਕੁਝ ਬੋਲਦੀ ਆ, ਇਹ ਤਾਂ ਮੇਰੇ ਨਾਲ ਨੇ, ਉਹਦੀਆਂ ਤਾਂ ਮੈਂ ਝੱਲ ਲੂੰਗੀ। ਆ ਲਓ ਮੰਮੀ ਚਾਹ। ਇਹ ਕਿੱਧਰ ਗਏ? ਇਹ ਵੀ ਚਾਹ ਪੀ ਲੈਂਦੇ।
ਤੇਰੇ ਹੀ ਮੂੰਹ ਨਹੀਂ ਦੇਖੀ ਜਾਵੇ, ਛੇ ਮਹੀਨੇ ਹੋ ਗਏ ਰਸੋਈ 'ਚ ਵੜੀ ਨੂੰ, ਆ ਡੂਢ ਕੱਪ ਚਾਹ ਦਾ ਨਹੀਂ ਬਾਲਿਆ ਗਿਆ ਤੇਥੋਂ। ਉਹਨੇ ਤਾਂ ਮੁੰਡੇ ਨੇ ਜਾਣਾ ਹੀ ਸੀ ਭਾਈ, ਤੇਰੇ ਮੂੰਹ ਨਹੀਂ ਤਾਂ ਦੇਖਦਾ ਰਹੇ ਉਹ, ਆਪਦੀ ਡਿਊਟੀ ਵੀ ਜਾਣਾ ਉਹਨੇ।
ਲੈ ਮੈਂ ਉਹਨਾਂ ਨੂੰ ਕਿਹਾ ਤਾਂ ਹੈਗਾ ਸੀ ਵੀ ਦੋ ਮਿੰਟ ਰੁਕ ਜਾਓ, ਬਸ ਹੁਣ ਬਣ ਜੂਗੀ ਚਾਹ।
ਤੈਂ ਤਾਂ ਕਹਿਤਾ ਦੋ ਮਿੰਟ ਰੁਕ ਜਾ, ਉਹ ਤਾਂ ਨਹੀਂ ਉੱਥੇ ਤੇਰੇ ਪਿਓ ਦਾ ਦਫ਼ਤਰ ਤਾਂ ਹੈ ਨਹੀਂ ਵੀ ਜਦੋਂ ਚਿੱਤ ਮੰਨੇ ਵਗ ਜੂਗਾ, ਜਦੋਂ ਚਿੱਤ ਮੰਨੇ ਆਜੂ।
ਲੈ ਮੰਮੀ, ਤੁਸੀਂ ਸਾਰਾ ਦਿਨ ਐਵੇਂ ਕਿਉਂ ਬੋਲਦੇ ਹੁੰਦੇ ਹੋ?
ਮੇਰਾ ਨਾ ਦਿਮਾਗ ਹੱਲਿਆ ਹੋਇਆ ਹੈ, ਤਾਂ ਬੋਲਦੀ ਆ, ਕਿਉਂਕਿ ਤੂੰ ਸਿਆਣੀ ਵਾਲੀ ਆ ਗਈ ਮੇਰੇ ਘਰ 'ਚ ਮੱਤਾਂ ਦੇਣ ਵਾਲੀ ਮੈਨੂੰ।
ਮੱਤਾਂ ਨਹੀਂ ਦਿੰਦੀ ਮੰਮੀ, ਉਹ ਤਾਂ ਮੈਂ ਤੁਹਾਨੂੰ ਐ ਕਹਿੰਦੀ ਸੀ ਵੀ ਆਪਾਂ ਦੋ ਤਾਂ ਜਣੀਆਂ ਘਰ 'ਚ।
ਅਨੂ ਸਿਰ ਚ ਪਾ ਲੈ ਇਹਨੂੰ, ਅਹੀ ਜੀ ਚਾਹ ਬਣਾਈ ਨਹੀਂ ਹੁੰਦੀ ਐ। ਨਹੀਂ ਤੇਰੀ ਮਾਂ ਨੇ ਤੈਨੂੰ ਚਾਹ ਵੀ ਨਹੀਂ ਬਣਾਉਣੀ ਸਿਖਾਈ।
ਮੰਮੀ, ਚਾਹ ਤਾਂ ਵਧੀਆ ਬਣੀ ਸੀ, ਮੈਂ ਚੈੱਕ ਕਰਿਆ ਸੀ ਮਿੱਠਾ ਵੀ।
ਬਸ ਕਰਿਆ ਕਰ, ਮਿੱਠਾ ਪਾ ਪਾ ਕੇ ਸ਼ੂਗਰ ਕਰਦੇ ਮੈਨੂੰ। ਤੈਨੂੰ ਤਾਂ ਆਏ ਐ ਵੀ ਬੁੜੀ ਨੂੰ ਸ਼ੂਗਰ ਕਰਕੇ ਮਾਰਾਂ ਪਰਾਂ, ਮੇਰਾ ਕੱਲੀ ਦਾ ਆਮਲਾ ਫੈਲਾ ਹੋਵੇ ਉਰੇ। ਨਾ ਕੀ ਗੱਲ, ਤੈਨੂੰ ਦੀਂਦਾ ਨਹੀਂ? ਆ ਖੰਡ ਦੀ ਬੋਰੀ ਉਹੀ ਆਉਂਦੀ ਐ, ਠਾਹ ਮਕਾ ਦਿੰਨੀ ਐ, ਠਾਹ ਮਕਾ ਦਿੰਨੀ ਐ, ਹਿਸਾਬ ਨਾਲ ਨਹੀਂ ਮਿੱਠਾ ਪਾ ਸਕਦੀ?
ਮ- ਮੈਂ ਤਾਂ ਆਪਦੀ ਜਾਨ 'ਚ ਵਧੀਆ ਹੀ ਬਣਾਈ ਸੀ ਚਾਹ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਾ ਹੋਰ ਚਾਹ ਬਣਾ ਕੇ ਲਿਆ ਦਿੰਦੀ ਆ।
ਹਾਂ, ਮੈਨੂੰ ਚਾਹ ਹੋਰ ਬਣਾ ਕੇ ਲਿਆ ਦੇ। ਇਹਨੂੰ ਇਹਨੂੰ ਦਾਣੇ 'ਚ ਪਾਇਆ ਜਾਂ ਕੁੱਤੇ ਨੂੰ ਪਾ ਦੇ। ਕਿਉਂ ਲੰਗਰ ਲਾਇਆ ਨਾ ਤੇਰੇ ਪਿਓ ਨੇ ਇੱਥੇ? ਸਿੱਟ ਜੂ ਬਥੇਰਾ ਸਮਾਨ ਤੇਰਾ ਪਿਓ। ਪਹਿਲਾਂ ਤੈਨੂੰ ਦਾਜ ਵਾਧੂ ਦੇ ਕੇ ਤੋਰਿਆਗਾ, ਤੋੜਾ ਕਾਹਦਾ ਤੁਹਾਡੇ ਘਰੇ?
ਤੁਸੀਂ ਗੱਲ-ਗੱਲ ਤੇ ਪਿਓ ਨੂੰ ਕਾਹਤੋਂ ਕਹਿੰਦੇ ਹੋ? ਮੈਨੂੰ ਕਹਿ ਲਓ ਜਿਹੜਾ ਕੁਝ ਕਹਿਣਾ, ਉਹਨਾਂ ਦਾ ਤਾਂ ਕੀ ਕਸੂਰ ਹੈ?
ਹਾਂ, ਤੇਰੇ ਪਿਓ ਦਾ ਤਾਂ ਜੰਮੀ ਕਸੂਰ ਨਹੀਂ, ਕਿਉਂਕਿ ਸਿਆਣਾ ਬਾਹਲਾ ਹੈ, ਘਰ ਬਚਾ ਗਿਆ ਆਪਦਾ, ਤਾਂ ਕਸੂਰ ਨਹੀਂ ਤੇਰੇ ਪਿਓ ਦਾ। ਮਾੜੀ ਮੋਟੀ ਤਾਂ ਸੰਗ ਸ਼ਰਮ ਮੰਨ ਲੈਂਦਾ ਤੇਰਾ ਪਿਓ। ਨਹੀਂ ਮੇਰੇ ਪੁੱਤ ਦੀ ਉਂਗਲੀ ਢੱਕ ਦਿੰਦਾ ਤੇਰਾ ਪਿਓ।
ਕੋਈ ਨਾ ਮੰਮੀ, ਮੈਂ ਹੋਰ ਚਾਹ ਬਣਾ ਕੇ ਲਿਆ ਦਿੰਦੀ ਆ ਤੁਹਾਨੂੰ।
ਟੇਕੇ ਬਹਿ ਜਾ, ਮੈਂ ਨਹੀਂ ਪੀਣੀ ਹੈਗੀ। ਬਣਾ ਲਿਆਊਗੀ ਹੁਣ ਇਹ ਚਾਹ ਹੋਰ, ਇਹਨੂੰ ਡੋਲ ਦੇ ਹੋਰ ਪਾ ਲਿਆ। ਸੱਤਰ ਰੁਪਏ ਕਿਲੋ ਤਾਂ ਦੁੱਧ ਹੈਗਾ, ਸਮਝ ਗਈ? ਡੇਢ ਸੌ ਰੁਪਏ ਕਿਲੋ ਆਉਂਦੀ ਹੈ ਪੱਤੀ, ਤੇ ਖੰਡ ਲਾ ਲੈ ਉੱਤੋਂ, ਫਿਰ ਗੈਸ ਮਚਾਵੇਂਗੀ।
ਉਹ ਤਾਂ ਮੈਨੂੰ ਵੀ ਪਤਾ, ਆਪਣੇ ਘਰ 'ਚ ਇੱਕ ਤਾਂ ਜਣਾ ਕਮਾਉਣ ਵਾਲਾ, ਮੈਂ ਕਿਹੜਾ ਸਮਾਨ ਖਰਾਬ ਕਰਦੀ ਆ। ਮੈਨੂੰ ਨਹੀਂ ਪਤਾ ਸੀ ਤੁਹਾਨੂੰ ਚਾਹ ਵਧੀਆ ਨਹੀਂ ਲੱਗਣੀ।
ਆਹੋ, ਉਹ ਤਾਂ ਮੈਨੂੰ ਪਤਾ ਤੂੰ ਕਿਹੜਾ ਖਰਾਬ ਕਰਦੀ ਹੈ ਸਮਾਨ। ਤੇ ਇਹਦਾ ਕੀ ਕਰੇਂਗੀ? ਇਹਨੂੰ ਸਿਰ 'ਚ ਪਾ ਲਈ ਆਪਦੇ। ਵਗ ਜਾ ਹੁਣ, ਮੇਰੇ ਮੂੰਹ ਕਨੀ ਨਾ ਝਾਕੀ ਜਾ। ਕਿੱਥੋਂ ਇਹੀ ਜੀ ਪੱਲੇ ਪਾਈ ਐ, ਅਕਲ ਵੀ ਨਹੀਂ ਦੇ ਕੇ ਤੋਰੀ ਮਾੜੀ ਮੋਟੀ, ਵੀ ਮਾੜੀ ਮੋਟੀ ਮੱਤ ਤਾਂ ਹੋਵੇ, ਕੰਮ ਤਾਂ ਸਾਂਭ ਲੈ। ਦੱਸ ਅਗਲਾ ਕੀ ਕਰੇ? ਨਾ ਇਹਦੇ ਸਿਰ ਤੇ ਕੋਈ ਕੰਮ ਛੱਡਣ ਜੋਗੀਆਂ, ਜੇ ਛੱਡਦੀਆਂ ਤਾਂ ਇਹਨੇ ਬਸ ਆਹੀ ਕੁਛ ਕਰਨਾ ਹੈਗਾ।
ਲੈ ਆ ਵੀ ਹੋ ਗਿਆ।
ਗਗਨ, ਕੀ ਕਰੀ ਜਾਨੀ ਹੈ?
ਕੁਛ ਨਹੀਂ ਦੀਦੀ, ਬਸ ਆਹ ਮੱਝਾਂ ਨੂੰ ਕੱਖ ਜੇ ਪਾ ਕੇ ਆਈ ਸੀ।
ਤੇ ਤਾਂ ਦੁਪਹਿਰਾ ਚੜਾਤਾ, ਮੈਂ ਤਾਂ ਸਾਰਾ ਕੰਮ ਨਿਬੇੜਿਆ ਈ।
ਤੁਹਾਡੇ ਵਰਗਾ ਹਿੰਮਤੀ ਕੌਣ ਆ ਫਿਰ? ਮੈਂ ਤਾਂ ਫਿਰ ਕੱਲੀ ਜਣੀ ਆ, ਤਾਂ ਕਰਕੇ ਤੁਹਾਨੂੰ ਪਤਾ ਹੀ ਆ ਫਿਰ ਕੁਛ ਘਰ ਦੇ ਕਰਨੇ ਪੈਂਦੇ ਨੇ, ਫਿਰ ਆਹ ਡੰਗਰਾਂ ਦਾ ਹੋ ਜਾਂਦਾ, ਟਾਈਮ ਲੱਗ ਹੀ ਜਾਂਦਾ।
ਦਸ ਦਸ ਮਿੰਟ ਆਰਾਮ ਵੀ ਕਰ ਲਿਆ ਕਰ ਵੇਲੇ ਕੁ ਵੇਲੇ।
ਬਸ ਹੁਣ ਆਰਾਮ ਕਰਨ ਤੇ ਹੀ ਆ ਕੰਮ ਕਰਕੇ।
ਮੈਂ ਤਾਂ ਸਾਰਾ ਕੰਮ ਨਿਬੇੜ ਕੇ ਖਤਮ ਕਰਕੇ ਆਈ ਹਾਂ।
ਵਧੀਆ, ਫਿਰ ਤੁਸੀਂ ਤਾਂ ਖਤਮ ਕਰਿਆ ਇਹ ਕੰਮ।
ਅੱਛਾ, ਮਾਂ ਕਿੱਥੇ ਆ?
ਮੰਮੀ ਅੰਦਰ ਨੇ।
ਜਾ ਕੇ ਆਨੀ ਆ ਮੈਂ ਕੋਲ।
ਕੀ ਹੋ ਗਿਆ?
ਉਹ ਪਿੰਡ 'ਚ ਬੁੜੀ ਨਹੀਂ ਮਰ ਗਈ?
ਹਾਂਜੀ।
ਉਹਨਾਂ ਦੇ ਜਾ ਕੇ ਆਉਣਾ, ਮੈਂ ਕਿਹਾ ਚਲ ਜਾ ਆਵਾਂ, ਦਸ ਮਿੰਟ ਬੈਠ ਆਈਏ।
ਹਾਂ ਚਲੋ ਵਧੀਆ ਤੁਸੀਂ ਆ ਗਏ। ਕੋਈ ਗੱਲ ਨਹੀਂ, ਫਿਰ ਐ ਕਰੋ ਤੁਸੀਂ ਮ-
ਹੂੰ। ਚੱਲ ਆ ਜਾ, ਨਾਲੇ ਬਹਾਨੇ ਨਾਲ ਆਰਾਮ ਕਰ ਲਈ।
ਹਾਂ ਹਾਂ, ਬਸ ਤੁਸੀਂ ਚੱਲੋ, ਮੈਂ ਆ ਗਈ, ਨਾਲ ਤੁਹਾਡੇ ਵਾਸਤੇ ਫਿਰ ਚਾਹ ਬਣਾਉਣੀ ਆ।
ਠੀਕ ਆ, ਆ ਜਾ।
ਹਾਂਜੀ।
ਕਰਨਾ ਕੀ ਤੀ, ਆ ਬੈਠੀ ਆਂਗੀ, ਸੋਨੂੰ ਦੇਖਦੀ ਤੀ ਦਰਾਣੀ ਜਠਾਣੀਆਂ ਨੂੰ। ਵਧੀਆ ਚੁਗਲੀਆਂ ਕਰ ਲਈਆਂ ਤੇਰੀ ਦਰਾਣੀ ਨੇ ਤੇਰੇ ਕੋਲੇ।
ਨਾ ਨਾ, ਉਹ ਤਾਂ ਕੱਖ ਪਾ ਰਹੀ ਤੀ ਬਸ। ਮੈਂ ਤਾਂ ਲਵੀ ਲੰਘੀ ਅਰਦੀ ਵੀ ਚਾਚੀ ਪੁੱਛ ਲਵਾਂ ਕਿੱਥੇ ਆ। ਉਹ ਬੁੜੀ ਨਹੀਂ ਮਰ ਗਈ ਜਿਹੜੀ, ਉਹਦਾ ਪਤਾ ਲੈ ਕੇ ਆਣਾ।
ਹਾਂ,
ਚਲੋ ਜਾ ਕੇ ਆਈਏ।
ਮੇਰੀ ਗੱਲ ਸੁਣ, ਉਹਨਾਂ ਦੇ ਤਾਂ ਬੈਠ ਆਵਾਂਗੇ, ਜਾ ਆਵਾਂਗੇ, ਪਰ ਜਿਹੜੀਆਂ ਤੂੰ ਸਾਫੀਆਂ ਜਿਹੀਆਂ ਮਾਰਦੀ ਨਾ ਮਿੱਠੇ ਪੁੱਛ ਜੀ, ਇਹ ਮੇਰੇ ਤਾਂ ਨੌਹਾਂ ਚ ਪਈਆਂ ਨੇ।
ਮੈਂ ਤਾਂ ਕੁਛ ਵੀ ਨਹੀਂ ਕਿਹਾ ਉਹਨੂੰ, ਮੈਂ ਤਾਂ ਬਸ ਪੁੱਛਿਆ ਹੀ ਆ ਵੀ ਚਾਚੀ ਕਿੱਥੇ ਆ।
ਤੂੰ ਨਹੀਂ ਕਿਹਾ ਹੋਣਾ, ਆ ਮੇਰੇ ਆਈ ਨੂੰ ਨੂੰ ਤਾਂ ਮੈਂ ਜਾਣਦੀ ਆ। ਨਹੀਂ ਇਹ ਤਾਂ ਮੈਨੂੰ ਐ ਮੂੰਹ ਨਹੀਂ ਕਰਨ ਦਿੰਦੀ, ਜੇ ਇੱਥੇ ਬੈਠੀ ਆ, ਉੱਥੇ ਹੀ ਚੁਗਲੀਆਂ ਲੱਗ ਜਾਂਦੀਆਂ ਕਰਨ।
ਇੰਨਾ ਕੁ ਤਾਂ ਬਹੂਆਂ ਦਾ ਰਿਵਾਜ ਹੁੰਦਾ ਹੀ ਐ।
ਬਸ ਭਾਈ ਫਿਰ ਮੈਂ ਤਾਂ ਮੇਰੇ ਘਰੇ ਹਰ ਬਾਤ ਚੱਲਣ ਨਹੀਂ ਦਿੰਦੀ। ਜੇ ਮੈਨੂੰ ਕਿਤੇ ਚੁਗਲੀ ਕਰਦੀ ਫਸ ਗਈ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਸਮਝ ਲਈ?
ਭਈ ਅਸੀਂ ਤਾਂ ਆਉਣਾ ਨਹੀਂ ਜਾਣਾ ਨਹੀਂ, ਤਾਂ ਮੈਂ ਬੁੜੀ ਕੋਲ ਜਾਣਾ, ਤਾਂ ਚਲ ਜਾ ਕੇ ਆਈਏ ਆਪਾਂ।
ਕੋਈ ਨਾ, ਮੈਂ ਤਾਂ ਦੇਖ ਅੱਜ ਉਹਨਾਂ ਦੇ ਲੰਬਰਦਾਰਾਂ ਦੇ ਕੱਪੜੇ ਦੇਖ ਕੇ ਆਈ ਹਾਂ, ਮੈਂ ਤਾਂ ਥੱਕੀ ਪਈ ਹਾਂ, ਫੇਰ ਜਾਊਂਗੀ ਇੱਕ ਦੋ ਦਿਨਾਂ ਤਾਈਂ।
ਫਿਰ ਹੁਣ ਜਾਣਾ ਨਹੀਂ ਹੈ?
ਨਾ, ਅੱਜ ਨਹੀਂ ਜਾਇਆ ਜਾਂਦਾ ਮੇਰੇ ਤੋਂ।
ਜਾਵਾਂ ਫਿਰ ਮੈਂ ਕੱਲੀ?
ਹਾਂ ਭਾਈ, ਜੇ ਕੱਲੀ ਨੇ ਜਾਣਾ ਵਗ ਜਾ, ਜੇ ਆਏ ਵੀ ਦੋ ਦਿਨ ਰੁਕ ਜਾਏਗੀ ਫਿਰ ਫੇਰ ਵਗ ਚੱਲਾਂਗੇ।
ਚੱਲ ਫਿਰ ਆਪਾਂ ਦੋ ਚਾਰ ਦਿਨ ਤੱਕ ਜਾ ਆਉਂਦੇ ਹਾਂ।
ਹਾਂ ਚੰਗਾ।
ਚੱਲ ਮੈਂ ਠੀਕ ਹੈ।
ਹਾਏ ਰੱਬਾ। ਮੰਮੀ, ਦੀਦੀ, ਮੈਂ ਤਾਂ ਚਾਹ ਬਣਾਉਂਦੀ ਸੀ।
ਅੱਛਾ ਅੱਛਾ, ਬਣਾ ਲੈਂਦੀ ਫਿਰ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਜਾ ਕੇ ਮੰਮੀ ਕੋਲੇ ਬੈਠੋ, ਮੈਂ ਚਾਹ ਬਣਾਉਣੀ ਆ।
ਆਹੋ ਭਾਈ, ਹੱਕ ਹੀ ਬਣਦਾ ਤੀ ਚਾਹ ਬਣਾਉਣ ਦਾ, ਕਿਉਂਕਿ ਥੱਕ ਗਈ ਹੋਣੀ, ਇਹ ਚੁਗਲੀਆਂ ਕਰੀਆਂ ਨੇ, ਢਿੱਡ ਹੌਲਾ ਹੋ ਗਿਆ ਹੋਊ।
ਚੁਗਲੀਆਂ? ਇਹ ਇਹ ਤੁਸੀਂ ਕੀ ਕਹਿੰਦੇ ਹੋ? ਲੈ ਦੀਦੀ ਤਾਂ ਹੁਣ ਆਏ ਸੀਗੇ।
ਹੁਣ ਆਈ ਤੀ, ਉਹਨੇ ਜਿਰਚੀ ਕਰ ਲਈਆਂ ਚੁਗਲੀਆਂ ਤਾਂ। ਉਹ ਤੇਰੀ ਭਣੋ ਮੈਨੂੰ ਸਾਰਾ ਕੁਝ ਦੱਸ ਗਈ।
ਦੱਸ ਗਏ? ਕੀ ਦੱਸ ਗਏ?
ਜਿਹੜਾ ਕੁਛ ਤਾਂ ਬਕਿਆ ਉਹਦੇ ਕੋਲੇ।
ਮੈਂ ਤਾਂ ਕੁਝ ਵੀ ਨਹੀਂ ਕਿਹਾ ਪਰ।
ਬੱਸ ਕਰਿਆ ਕਰ, ਨਹੀਂ ਬੱਸ ਕਰਿਆ ਕਰ, ਮੈਂ ਤੈਨੂੰ ਜਾਣਦੀ ਆ, ਤੂੰ ਮੇਰੇ ਕੋਲ ਹੀ ਰਹਿਣੀ ਹੈਗੀ। ਜੇ ਤਾਂ ਕਿਤੇ ਬਾਹਰ ਰਹਿੰਦੀ ਹੋਵਾਂ ਮੈਂ ਫੇਰ ਤਾਂ ਕਹਿ ਦੇ।
ਲੈ ਮੰਮੀ, ਜਦੋਂ ਮੈਂ ਦੀਦੀ ਲਵੇ ਕੋਈ ਗੱਲ ਹੀ ਨਹੀਂ ਕਰੀ, ਉਹ ਤਾਂ ਬਸ ਮੇਰੇ ਕੋਲੇ ਆਏ ਕੰਮ ਧੰਦੇ ਦਾ ਪੁੱਛ ਕੇ, ਕਹਿੰਦੇ ਮੰਮੀ ਕੋਲੇ, ਤਾਂ ਮੈਂ ਨਾਲ ਦੀ ਨਾਲ ਤੁਹਾਡੇ ਕੋਲੇ ਭੇਜਤਾ, ਹੋਰ ਕੋਈ ਵੀ ਗੱਲ ਨਹੀਂ ਹੋਈ।
ਅੱਛਾ, ਨਾ ਫਿਰ ਇਹ ਚੁਗਲੀਆਂ ਦਾ ਰਿਵਾਜ ਕਿੱਥੋਂ ਆ ਜਾਂਦਾ?
ਚੁਗਲੀਆਂ ਦਾ ਰਿਵਾਜ?
ਹਾਂ।
ਮੈਨੂੰ ਤਾਂ ਕਿਸੇ ਗੱਲ ਦੀ ਸਮਝ ਨਹੀਂ ਲੱਗ ਰਹੀ, ਤੁਸੀਂ ਕੀ ਕਹੀ ਜਾਂਦੇ ਹੋ।
ਕਹਿ ਕੇ ਗਈ ਆ ਅਗਲੀ, ਕਹਿੰਦੀ ਅੱਜ ਕੱਲ ਦਾ ਰਿਵਾਜ ਹੀ ਹੈ ਚੁਗਲੀਆਂ ਦਾ, ਕਰਦੀ ਹੁੰਦੇ ਨੇ।
ਪਤਾ ਨਹੀਂ ਉਹਨਾਂ ਨੇ ਕਿਉਂ ਕਹਿਤਾ, ਪਰ ਮੈਂ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ।
ਹਾਂ,
ਤੁਸੀਂ ਵੀ ਉਹੀ ਕਹੀ ਜਾਂਦੇ ਹੋ ਮੈਨੂੰ ਸਾਰਾ ਦਿਨ।
ਮੈਂ ਤਾਂ ਉਹੀ ਕਹੀ ਨਾ, ਮੇਰਾ ਦਿਮਾਗ ਖਾ ਲਿਆ। ਤੇਰੇ ਤਾਂ ਮੂੰਹ 'ਚ ਦਹੀਂ ਜੰਮੀ ਹੋਈ ਐ, ਤੂੰ ਕਾਹਨੂੰ ਬੋਲਦੀ ਹੈਗੀ?
ਪਰ ਮੰਮੀ ਸੱਚੀ ਮੈਂ ਤਾਂ ਦੀਦੀ ਲਈ ਕੋਈ ਗੱਲ ਨਹੀਂ ਕਰੀ।
ਚੁੱਪ ਹੀ ਰਿਹਾ ਕਰ ਤੂੰ, ਮੈਂ ਜਾਣਦੀ ਆ ਵੀ ਗੱਲ ਕਰਦੀ ਆ ਕਿ ਨਹੀਂ। ਨਾ ਇਹ ਤਾਂ ਸਾਰਾ ਦਿਨ ਭੰਡੀ ਜਾਊ ਮੈਨੂੰ, ਪ੍ਰਧਾਨ ਬਣਾ ਰੱਖੀ ਐ ਤੂੰ ਰਸੋਈ 'ਚ ਜਾ ਕੇ ਮੈਂ ਨਹੀਂ ਦੇਖ ਰਹੀ। ਜਿਹੜਾ ਚਿੱਤ ਮੰਨਦਾ ਉਹ ਕਰਨਾ ਤਾਂ ਉਹ ਖਾਣਾ ਹੈ, ਤੇ ਹਲੇ ਵੀ ਮੈਂ ਮਾੜੀ ਹੈ।
ਮੈਂ ਤੁਹਾਨੂੰ ਮਾੜਾ ਕਦੋਂ ਕਿਹਾ? ਨਾਲੇ ਤੁਸੀਂ ਮਾੜੇ ਕਿੱਥੇ ਹੋ ਦੱਸ? ਮੈਂ ਤਾਂ ਤੁਹਾਨੂੰ ਸਿਰਫ ਇੰਨਾ ਕਹਿਣੀ ਆ ਵੀ ਕਿਉਂ ਤੁਸੀਂ ਸਾਰਾ ਦਿਨ ਮੈਨੂੰ ਬੋਲੀ ਜਾਂਦੇ ਹੋ? ਮੈਂ ਸਾਰੇ ਕੰਮ ਕਰਦੀ ਆ, ਕਦੇ ਵੀ ਨਹੀਂ ਕੁਛ ਕਹਿੰਦੀ, ਫੇਰ ਵੀ ਦੱਸ।
ਤੂੰ ਚੱਜ ਹੀ ਇਹੋ ਜਿਹੇ ਕਰਦੀ ਐ। ਮੈਂ ਤੈਨੂੰ ਦੱਸਦੀ ਆ ਵੀ ਤੂੰ ਨਾ ਭੌਂਕਿਆ ਕਰ ਲੋਕਾਂ ਕੋਲੇ। ਨਾਲੇ ਤੈਨੂੰ ਪਤਾ ਹੈ, ਜਿਹਦੇ ਕੋਲੇ ਜੋ ਕੁਝ ਕਹਿੰਦੀ ਐ ਨਾ, ਅਗਲੀ ਇੰਨੀ ਇੰਨੀ ਗੱਲ ਮੇਰੇ ਕੋਲੇ ਪਰੋ ਕੇ ਜਾਂਦੀ ਐ। ਪਹਿਲਾਂ ਤੂੰ ਆਈ ਤੀ ਕਿ ਮੈਂ ਆਈ ਤੀ?
ਮੰਮੀ, ਲੋਕਾਂ ਦੀ ਤਾਂ ਨਾ ਆਦਤ ਹੀ ਹੁੰਦੀ ਆ ਇੱਕ ਦੀਆਂ ਦੋ ਬਣਾ ਕੇ ਕਹਿਣ ਦੀ, ਪਰ ਸੱਚੀ ਮੈਂ ਤਾਂ ਕੁਛ ਨਹੀਂ ਕਿਹਾ। ਮੈਨੂੰ ਨਹੀਂ ਪਤਾ ਹੁਣ ਦੀਦੀ ਤੁਹਾਨੂੰ ਕੀ ਕਹਿ ਗਏ ਕੀ ਨਾ।
ਜਿਹੜੀ ਇੱਕ ਦੀਆਂ ਦੋ ਬਣਾਉਣ ਦੀ ਆਦਤ ਹੁੰਦੀ ਹੈ ਨਾ, ਜੇ ਇੱਕ ਗੱਲ ਕਹੀ ਜਾਂਦੀ ਹੈ ਤਾਂ ਦੂਜੀ ਬਣਦੀ ਹੈ। ਜੇ ਉਹ ਇੱਕੇ ਨਾ ਕਿਹਾ ਕਰੇ, ਇੱਕੇ ਆਪਦੇ ਮੂੰਹ 'ਚ ਰੱਖ ਲਿਆ ਕਰੇ, ਫੇਰ ਭਾਈ ਚੰਗੀ ਨੀ ਗੱਲ ਫੇਰ।
ਪਤਾ ਨਹੀਂ ਹੁਣ ਤੁਹਾਨੂੰ ਉਹਨਾਂ ਨੇ ਕੀ ਕਹਿਤਾ ਕੀ ਨਾ। ਨਾ ਮੈਂ ਤਾਂ ਤੁਹਾਨੂੰ ਇਹ ਕਹਿਣੀ ਆ, ਤੁਸੀਂ ਮੈਨੂੰ ਸਾਰਾ ਦਿਨ ਐਵੇਂ ਨਾ ਬੋਲਿਆ ਕਰੋ, ਆਹ ਗਵਾਂਢੀ ਲੋਕ ਸੁਣਦੇ ਨੇ, ਤਾਂ ਹੀ ਤਾਂ ਅਗਲਾ ਆਪਣੇ 'ਚ ਫਰਕ ਪਵਾ ਦਿੰਦਾ।
ਅੱਛਾ, ਹੁਣ ਮੈਨੂੰ ਤੂੰ ਸਿਖਾਵੇਂਗੀ, ਤੂੰ ਮੱਤਾਂ ਦੇਵੇਂਗੀ ਮੈਨੂੰ ਵੀ ਗਵਾਂਢੀ ਸੁਣਦੇ ਨੇ ਕਿ ਨਾ ਸੁਣਦੇ ਨੇ। ਆ ਗਵਾਂਢੀਆਂ ਨੂੰ ਸੁਣਨ ਦੀ ਲੋੜ ਹੀ ਨਹੀਂ, ਤੂੰ ਬਥੇਰਾ ਜਾ ਕੇ ਦੱਸੇ ਆਉਂਦੀ ਆ ਗਵਾਂਢੀਆਂ ਦੇ ਤਾਂ। ਗਵਾਂਢੀਆਂ ਨੇ ਕੀ ਕਰਨਾ ਇੱਥੇ, ਚੱਪਲਾਂ ਘਸਾਉਣ ਆਉਣਗੇ।
ਸਾਰਾ ਦਿਨ ਤਾਂ ਮੇਰਾ ਕੰਮ 'ਚ ਲੰਘ ਜਾਂਦਾ। ਹਾਂ, ਹੁਣ ਮੈਂ ਸਾਰਾ ਡੰਗਰਾਂ ਦਾ ਕਰਕੇ ਆਈ ਆਂ, ਪਹਿਲਾਂ ਘਰ ਦਾ ਕਰਿਆ, ਮੈਂ ਤਾਂ ਕਦੇ ਬਾਹਰ ਵੀ ਨਹੀਂ ਗਈ।
ਪਤਾ ਹੈ ਮੈਨੂੰ, ਚੁਗਲੀਆਂ ਦਾ ਟਾਈਮ ਤੇ ਕਾਲਜ ਜਾਣ ਦਾ ਟਾਈਮ ਤਾਂ ਕੱਢ ਹੀ ਲੈਨੀ ਐ। ਕਿੰਨਾ ਹੀ ਕੰਮ ਹੋਵੇ ਚਾਹੁੰਦੀ, ਜਿਹੜੀ ਤੀਵੀਂ ਨੂੰ ਚੁਗਲੀ ਦੀ ਆਦਤ ਹੁੰਦੀ ਹੈ ਤੇ ਕਾਲਜ ਜਾਣ ਦੀ ਆਦਤ ਹੋਊਗੀ, ਚਾਹੇ ਉਹ ਰੋਟੀ ਨਾ ਖਾਵੇ, ਚੁਗਲੀ ਜ਼ਰੂਰ ਕਰਕੇ ਆਊ ਕਾਲਜ ਜਾ ਕੇ।
ਮੰਮੀ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਤੁਹਾਡੀ ਨੂੰਹ ਆਖਰ ਨੂੰ ਵਿਆਹ ਕੇ ਲਿਆਂਦੀ ਆ ਇਸ ਘਰ 'ਚ, ਤੁਸੀਂ ਮੈਨੂੰ ਇਹ ਇੰਨਾ ਕੁਝ ਬੋਲੀ ਜਾਂਦੇ ਹੋ ਦੱਸ।
ਆਹੀ ਤਾਂ ਮੇਰੀ ਕਿਸਮਤ ਫੁੱਟ ਗਈ ਕਿ ਤੂੰ ਵਿਆਹ ਲਿਆਂਦੀ ਘਰੇ। ਨਹੀਂ ਪਰਾ ਕੋਈ ਹੋਰ ਦੇਖ ਲਈ, ਮੇਰੇ ਪੁੱਤ ਨੂੰ ਬਥੇਰੇ ਰਿਸ਼ਤੇ ਆਉਂਦੇ ਤੇ ਆ ਤਾਂ ਤੂੰ ਕਰ ਜੋਗਣ ਹੀ ਧਰੀ ਪਈ ਤੀ ਕਰਮਾਂ 'ਚ, ਨਾ ਦੇਣਾ ਲੈਣਾ ਕੁਛ, ਨਾ ਤੇਰੀ ਸ਼ਕਲ ਹੈ ਚੱਜ ਦੀ। ਬਹਿ ਜੂ ਇੱਥੇ ਜੂੰਡੇ ਜੇ ਖਿਲਾਰ ਕੇ ਮੇਰੇ ਮੂਹਰੇ, ਮੈਨੂੰ ਤੂੰ ਚੰਗੀ ਨਹੀਂ ਲੱਗਦੀ ਹੈਗੀ, ਉੱਠ ਕੇ ਅੰਦਰ ਵਗ ਜਾ। ਸਾਰਾ ਦਿਨ ਰੋਂਦੀ ਰੂਹ ਵਾਲੀ ਵਾਧਾ ਕਿੱਥੋਂ ਭਾਲਦੀ ਐ ਘਰੇ, ਸਾਰਾ ਦਿਨ ਤਾਂ ਜੁਲਕਦੀ ਰਹਿੰਦੀ ਐ।
ਹਾਂਜੀ ਬਾਈ, ਹਾਂਜੀ, ਤੁਸੀਂ ਬੇਫਿਕਰ ਰਹੋ, ਮੈਂ ਘਰ ਆ ਗਿਆ। ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਪੀ ਕੇ ਨਾ ਤੁਹਾਡੀਆਂ ਫਾਈਲਾਂ ਚੈੱਕ ਕਰਦਾ ਤੇ ਬਾਕੀ ਫਿਰ ਮੈਂ ਤੁਹਾਨੂੰ ਦੱਸਦਾ, ਠੀਕ ਹੈ? ਹਾਂਜੀ ਹਾਂ, ਬਾਕੀ ਮੈਂ ਸ਼ਰਮਾ ਜੀ ਨਾਲ ਕਰਦਾ ਗੱਲ। ਓਕੇ ਵੀਰੇ। ਓਕੇ ਬਾਈ। ਗਗਨ, ਆ ਪਾਣੀ ਲਿਆਈ ਯਾਰ।
ਆ ਲਓ।
ਕੀ ਗੱਲ ਹੋ ਗਈ, ਤੂੰ ਐ ਉਦਾਸ ਬੈਠੀ ਐ?
ਗੱਲ ਦਾ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਕੀ ਦੱਸਾਂ ਹੁਣ।
ਜੇ ਕੋਈ ਦੱਸੇਂਗੀ ਤਾਂ ਹੀ ਪਤਾ ਲੱਗੂ, ਹੁਣ ਮੈਨੂੰ ਕੀ ਪਤਾ ਕੀ ਗੱਲ ਹੋਈ ਹੈ।
ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਆ, ਮੈਨੂੰ ਤਾਂ ਨਾ ਮੇਰੇ ਪੇਕੇ ਛੱਡ ਆਓ ਬਸ।
ਉਹ ਕੋਈ ਗੱਲ ਤਾਂ ਹੋਈ ਹੋਣੀ, ਦੱਸ ਤਾਂ ਦੇ ਯਾਰ।
ਗੱਲ ਕੀ ਹੋਣੀ ਆ, ਉਹੀ ਗੱਲਾਂ ਮੰਮੀ ਦੀਆਂ ਹਰ ਰੋਜ਼ ਵਾਲੀਆਂ, ਤਾਨੇ ਮਿਹਣੇ, ਲੜਾਈ ਕਲੇਸ਼, ਮੈਥੋਂ ਨੀ ਹੋਰ ਝੱਲਿਆ ਜਾਂਦਾ।
ਉਹ ਯਾਰ ਤੈਨੂੰ ਕਿੰਨੇ ਵਾਰੀ ਸਮਝਾ ਲਿਆ ਮੈਂ ਵੀ ਬੇਬੇ ਦੀ ਤਾਂ ਆਦਤ ਹੀ ਬਣ ਗਈ। ਉਹ ਤਾਂ ਕਹਿੰਦੇ ਨੇ ਉਹਦੇ ਬਾਤ ਕਾ ਬਤੰਗੜਾ ਬਣਾ ਦਿੰਦੀ ਹੈ, ਛੋਟੀ ਛੋਟੀ ਗੱਲ ਨੂੰ ਵੱਡੀ ਵੱਡੀ ਬਣਾ ਦਿੰਦੀ ਹੈ। ਯਾਰ ਤੂੰ ਪਾਸਾ ਵੱਟ ਲਿਆ ਕਰ, ਉਹ ਤਾਂ ਨਹੀਂ ਮੰਨਦੇ।
ਹਾਂ, ਤੁਸੀਂ ਤਾਂ ਮੈਨੂੰ ਕਹਿ ਕੇ ਵਗ ਜਾਂਦੇ ਹੋ, ਤੂੰ ਪਾਸਾ ਵੱਟ ਲਿਆ ਕਰ, ਤੂੰ ਗੁੱਸਾ ਨਾ ਕਰਿਆ ਕਰ। ਕਿੰਨਾ ਕੁ ਟਾਈਮ ਝੱਲੀ ਜਾਵਾਂ ਮੈਂ? ਹਰ ਕੰਮ 'ਚ ਹਰ ਇੱਕ ਮਿੰਟ ਬਾਅਦ ਜੇ ਚਾਹ ਬਣਾਵਾਂ ਤਾਂ, ਜੇ ਕੁਛ ਕੰਮ ਕਰਨ ਲੱਗ ਜਾਂ ਤਾਂ ਨਖਰੇ ਨਗੋਚਾਂ, ਮੈਨੂੰ ਗੱਲ ਗੱਲ ਤੇ ਸੁਣਾਈ ਕਰਨੀ।
ਗੱਲ ਤਾਂ ਤੇਰੀ ਵੀ ਠੀਕ ਹੈ, ਬੇਬੇ ਨੂੰ ਪਤਾ ਨਹੀਂ ਕੀ ਹੋਇਆ ਪਿਆ, ਦਿਨ ਪਰ ਦਿਨ ਉਹਦਾ ਪਾਗਲਪਣ ਵੱਧਦਾ ਹੀ ਜਾ ਰਿਹਾ। ਚੱਲ ਤੂੰ ਬੇਫਿਕਰ ਰਹਿ, ਮੈਂ ਕਰਦਾ ਬੇਬੇ ਨਾਲ ਗੱਲ, ਨਾਲੇ ਭੈਣ ਨਾਲ ਗੱਲ ਕਰਦਾ, ਉਹਨੂੰ ਬੁਲਾਉਂਦਾ ਮੈਂ।
ਨਾਲ ਇੱਕ ਗੱਲ ਹੋਰ, ਅੱਜ ਨਾ ਦੀਦੀ ਆਈ ਸੀ, ਮੈਂ ਸੱਚੀ ਉਹਨੂੰ ਕੁਛ ਨਹੀਂ ਕਿਹਾ ਹਨਾ, ਮੈਂ ਉਹਨਾਂ ਲਈ ਆਪਣੇ ਘਰ ਦੀ ਕੋਈ ਗੱਲ ਨਹੀਂ ਕਰੀ। ਪਤਾ ਨਹੀਂ ਉਹਨੇ ਮੰਮੀ ਨੂੰ ਕੀ ਕਿਹਾ ਕੀ ਨਾ, ਉਹਦੇ ਪਿੱਛੇ ਮੇਰਾ ਇੰਨਾ ਕੁ ਜਲੂਸ ਕੱਢਿਆ ਬਹੁਤ ਜ਼ਿਆਦਾ।
ਇੱਕ ਤਾਂ ਯਾਰ ਬੇਬੇ ਇਹੋ ਜਿਹੀ ਆ, ਉੱਤੋਂ ਆਂਢੀ ਗੁਆਂਢੀ ਇਹੋ ਜਿਹੇ ਨੇ, ਉਹ ਕਹਿ ਨਹੀਂ ਸਕਦੀ ਸੀ ਵੀ ਭਾਈ ਇਹਨੇ ਤਾਂ ਮੈਨੂੰ ਕੁਛ ਕਹੀ ਨਹੀਂਗਾ।
ਪਤਾ ਨਹੀਂ ਉਹ ਕੀ ਕਹਿ ਕੇ ਗਈ ਆ ਕੀ ਨਾ, ਮੈਨੂੰ ਇੰਨਾ ਕੁਛ ਬੋਲੇ, ਤੂੰ ਗਲੀ ਗਲੀ ਫਿਰਦੀ ਆ, ਤੂੰ ਲੋਕਾਂ ਦੇ ਫਿਰਦੀ ਆ, ਮੈਂ ਕਿੱਥੇ ਜਾਂਦੀ ਆ।
ਚੱਲ ਤੂੰ ਚੁੱਪ ਕਰ, ਤੂੰ ਫਿਕਰ ਨਾ ਕਰ, ਮੈਂ ਕਰਦਾ ਬੇਬੇ ਨਾਲ ਹੁਣੇ ਗੱਲ। ਤੂੰ ਐਂ ਕਰ, ਆ ਘੁੱਟ ਕੇ ਚਾਹ ਬਣਾ ਮੈਨੂੰ, ਮੈਂ ਫਿਰ ਪੁੱਛਦਾ ਬੇਬੇ ਨੂੰ ਵੀ ਕੀ ਗੱਲ ਹੈਗੀ।
ਹਾਂਜੀ।
ਪਤਾ ਨਹੀਂ ਯਾਰ ਆ ਬੇਬੇ ਨੂੰ ਕੀ ਹੋਇਆ ਕੀ ਨਾ, ਦਿਮਾਗ ਖਰਾਬ ਕਰ ਰੱਖਿਆ ਬੇਬੇ ਨੇ। ਵੀ ਤੂੰ ਸਿਆਣੀ ਵਿਆਣੀ ਹੈਗੀ, ਅਸੀਂ ਤੈਨੂੰ ਸਮਝਾਉਂਦੇ ਚੰਗੇ ਲੱਗਦੇ ਆ। ਹੁਣ ਤਾਂ ਮੈਨੂੰ ਲੱਗਦਾ ਨੱਕ ਤੇ ਚੋ ਕੇ ਮੂੰਹ ਚ ਆਉਣ ਵਾਲਾ ਕੰਮ ਹੋਇਆ ਪਿਆ, ਹੁਣ ਤਾਂ ਬੇਬੇ ਨਾਲ ਗੱਲ ਕਰਨੀ ਪੈਣੀ ਹੈ।
ਆ ਦੇਖ ਲੈ, ਕੋਈ ਚੀਜ਼ ਨਹੀਂ ਸੰਭਾਲ ਕੇ ਰੱਖਦੀ। ਆ ਬੱਠਲ ਕੂੜੇ ਦਾ ਆ ਭਰਿਆ ਪਿਆ, ਵੀ ਨਿਆਣਾ ਬੁੱਝੇ ਸਿਆਣਾ ਬੁੱਝੇ, ਕੂੜਾ ਕਦੇ ਹੈ ਰੱਖੀਦਾ ਹੁੰਦਾ ਹੈ। ਪਹਿਲਾਂ ਤਾਂ ਉਸੇ ਨੂੰ ਪੁੱਛਦੀ ਆ ਮੈਂ ਜਾ ਕੇ, ਕੀ ਹਾਲ ਕਰਦੀ ਹੈਗੀ।
ਮਾਂ ਕੀ ਕਰੀਏ ਨੇ ਇੱਧਰ?
ਕੀ ਕਰਨਾ ਤੀ ਭਾਈ, ਆ ਦੇਖ ਲੈ ਤੇਰੇ ਸਾਹਮਣੇ, ਦੇਖੀ ਬੱਠਲ ਭਰਿਆ ਪਿਆ ਕੂੜੇ ਦਾ, ਉਹੀ ਮਾੜਾ ਹੁੰਦਾ ਕੂੜਾ ਬਾਹਰ ਕੇ ਧਰਿਆ।
ਹੂੰ। ਉਹ ਚੱਲ ਫਿਰ ਕੀ ਹੋ ਗਿਆ, ਸੱਟਿਆ ਹੋਊਗੀ, ਕੰਮ ਕਾਰ 'ਚ ਟਾਈਮ ਨਹੀਂ ਲੱਗਣਾ ਉਹਨੂੰ।
ਹੂੰ। ਜਦੋਂ ਇੱਥੇ ਆਈ ਤੀ ਨਾ, ਡੰਗਰਾਂ ਵਾਲਾ ਕੰਮ ਨਿਮੇੜ ਕੇ ਫੇਰ ਜਾਈਦਾ ਹੁੰਦਾ ਹੈ। ਅੱਧ ਵਿਚਾਲੇ ਛੱਡ ਜਾਂਦੀ ਹੈ ਸਾਰਾ ਕੰਮ।
ਚੱਲ ਕੋਈ ਨੀ, ਉਹ ਕੋਈ ਨਹੀਂ ਮੈਂ ਸਮਝਾ ਦੂੰਗਾ। ਪਾਣੀ ਪੂਣੀ ਪਿਆ ਤਾਂ ਹੀ ਬੜੀਆਂ ਨੂੰ।
ਪਿਆ ਗਈ ਹੋਊ, ਮੈਂ ਤਾਂ ਉਹੀ ਦੇਖਣ ਆਈ ਸੀ ਹੁਣ, ਮੈਂ ਨਾ ਤਾਂ ਦੇਖ ਕੇ ਆਉਣੀ ਆ ਵੀ ਪਾਣੀ ਪੂਣੀ ਪਿਆ ਤਾ ਕਿ ਨਾ। ਨਹੀਂ ਭਾਈ, ਆਪ ਨੂੰ ਤਾਂ ਫਿਰ ਪਿਆਉਣਾ ਹੀ ਪਊ।
ਚੱਲ ਕੋਈ ਨਹੀਂ। ਮਾਂ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ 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 ਬੋਲ।
ਕਹੇਗੀ ਮੈਨੂੰ ਫੇਰ ਸਮਝਾਉਣ ਲੱਗ ਗਿਆ। ਉਹ ਮੈਂ ਤਾਂ ਉਹੀ ਗੱਲ ਕਰਨੀ ਸੀ, ਤੂੰ ਗਗਨ ਨੂੰ ਨਾ ਬੋਲਿਆ ਕਰ ਕੁਛ, ਉਹ ਰੋਈ ਜਾਂਦੀ ਸੀ ਬੈਠੀ ਅੱਜ।
ਉਹਦਾ ਰੋਣਾ ਤਾਂ ਦੀ ਗਿਆ, ਜਿਹੜੇ ਮਾਂ ਬਦੀਨ ਹੁੰਦੀ ਆ ਸਾਰਾ ਦਿਨ, ਇਹ ਤਾਂ ਨਹੀਂ ਨੀਂਦ। ਉਹੀ ਗੱਲ ਹੈ, ਮੁੜਕੜ ਉਹੀ ਗਾਜਰਾਂ ਵਿੱਚ ਦੀ ਰਾਹ, ਮੁੜਕੜ ਗਾਜਰਾਂ ਵਿੱਚ ਦੀ ਰਾਹ, ਕਿਸੇ ਪਾਸੇ ਦੀ ਹੋਰ ਰਾਹ ਨਹੀਂ ਮਿਲਦਾ ਤੈਨੂੰ।
ਤੂੰ ਸਮਝਦੀ ਕਿਉਂ ਨਹੀਂ ਮਾਂ? ਜੇ ਤੂੰ ਥੋੜੀ ਜਿਹੀ ਗੱਲ ਸਮਝ ਲੈ ਨਾ, ਸਾਰਾ ਕਲੇਸ਼ ਹੀ ਖਤਮ ਹੋ ਜੇ ਘਰੋਂ।
ਹੂੰ, ਮੈਂ ਸਮਝਾਂ, ਨਿਆਣੀ ਆ ਨਾ ਮੈਂ, ਉਹ ਉਹ ਵੱਡੀ ਆ ਮਹਾਰਾਣੀ।
ਇੱਕ ਤਾਂ ਤੈਨੂੰ ਹੈ ਗੱਲਾਂ ਕਰਨ ਲੱਗ ਜਾਂਦੀ ਐ। ਉਹ ਮੰਨ ਲਿਆ ਗੱਲ ਵੀ ਤੂੰ ਸਿਆਣੀ ਆ, ਸਮਝਦਾਰ ਆ, ਗੱਲਾਂ ਵੀ ਉਹੋ ਜਿਹੀਆਂ ਕਰ ਲਿਆ ਕਰ ਮਾੜੀਆਂ ਮੋਟੀਆਂ।
ਕੀ ਗੱਲਾਂ ਕਰਾਂ? ਜੇ ਮੈਂ ਨਾ ਮਾੜਾ ਮੋਟਾ ਬੋਲਾਂ ਨਾ, ਉਹ ਤਾਂ ਘਰ ਨੂੰ ਤੰਗਲੀ ਲਾ ਦੇ, ਸਾਰਾ ਘਰ ਲਟਾ ਦੂਗੀ।
ਉਹ ਕਿਧਰੇ ਨਹੀਂ ਕੁਛ ਹੁੰਦਾ, ਪਹਿਲਾਂ ਕਿੰਨੇ ਕੁ ਦੰਗਲੇ ਲਾਤੀਆਂ ਉਹਨੇ।
ਬਥੇਰਾ ਲਾਉਂਦੀ ਆ ਭਾਈ, ਇਹਦਾ ਤੂੰ ਘਰੇ ਨਹੀਂ ਹੁੰਦਾ, ਤੇ ਜੇ ਮੈਂ ਵੀ ਨਾ ਹੋਵਾਂ ਤਾਂ ਦੇਖਿਆ ਕਰ ਫਿਰ ਇੱਥੇ ਉੱਥੇ ਲਾ ਲੈਂਦੀ ਆ ਮਹਿਫਲ, ਸਾਰੀਆਂ ਗਵਾਂਢਣਾਂ ਨੂੰ ਬੁਲਾ ਲੈਂਦੀ ਆ, ਪਤੀਲਿਆਂ ਦੇ ਪਤੀਲੇ ਬਾਲਦੀ ਆ ਚਾਹਾਂ ਦੇ ਫਿਰ।
ਉਹ ਮਾਤਾ, ਕਿੰਨੇ ਮਹੀਨੇ ਹੋ ਗਏ ਵਿਆਹ ਹੋਏ ਨੂੰ, ਮੈਂ ਤਾਂ ਕੋਈ ਦੇਖਿਆ ਨਹੀਂ ਕਦੇ ਆਪਣੇ ਬਾਹਰ ਚ ਖੜਾ ਵਿੱਚ ਕਿਸੇ ਨੇ ਮਹਿਫਲ ਲਾਈ ਆ। ਤੂੰ ਮਾੜਾ ਮੋਟਾ ਦੇਖ ਕੇ ਬੋਲਿਆ ਕਰ, ਨਾ ਹੋਈਆਂ ਗੱਲਾਂ ਕਿਉਂ ਕਰਦੇ ਹੁੰਦੇ ਆ?
ਦੇਖ ਭਾਈ ਹਰਜੀਤ, ਸਹੀ ਗੱਲ ਦੱਸਾਂ, ਆ ਮੱਚਣੇ ਨਾ ਫੋਨ ਫੋਨ ਜੇ ਤਾਂ ਬਥੇਰੇ ਨੇ, ਮੈਨੂੰ ਤਾਂ ਤੇ ਫੋਟੋ ਹੀ ਨਹੀਂ ਖਿੱਚਣੀ ਆਉਂਦੀ। ਤੂੰ ਐ ਕਰ, ਮੈਨੂੰ ਨਾ ਫੋਨ ਤੇ ਫੋਟੋ ਖਿੱਚਣੀ ਸਿਖਾ ਦੇ, ਤੈਨੂੰ ਮੈਂ ਦਿਖਾਊਂ।
ਦੇਖ, ਮੈਂ ਤਾਂ ਤੈਨੂੰ ਇੱਕ ਗੱਲ ਸਮਝਾਉਣ ਆਇਆ ਵੀ ਪਿਆਰ ਨਾਲ ਬਣਾ ਕੇ ਰੱਖ, ਪਿਆਰ ਨਾਲ ਰਹਿ, ਨਹੀਂ ਫਿਰ ਇੱਕ ਗੱਲ ਤਾਂ ਸਿੱਧੀ ਹੈਗੀ ਆ, ਜਿਹੋ ਜਿਹਾ ਬੋਲੇਗੀ ਤੂੰ ਉਹੋ ਜਿਹਾ ਸੁਣੇਗੀ ਉਹ ਤੋਂ।
ਬਸ ਫਿਰ ਤੂੰ ਸਿਖਿਆ ਉਹਨੂੰ ਵੀ ਮੇਰੀ ਮਾਂ ਮੂਹਰੇ ਬੋਲਿਆ ਕਰ।
ਮੈਂ ਕਿਉਂ ਸਿਖਾਉਂਗਾ? ਮੈਂ ਤਾਂ ਤੈਨੂੰ ਸਮਝਾ ਸਕਦਾ ਗਾ।
ਹੋਰ ਕੀ ਹੈ? ਤਾਂ ਹੀ ਤਾਂ ਤੂੰ ਮੈਨੂੰ ਦੱਸਣ ਆਇਆ ਹੈ ਵੀ ਜਾ ਕੇ ਫਿਰ ਉਹਨੂੰ ਕਹੂੰਗਾ ਵੀ ਜੋ ਮੇਰੀ ਮਾਂ ਤੈਨੂੰ ਕਹਿੰਦੀ ਹੈ, ਜਵਾਬ ਦਿਆ ਕਰ ਉਹਦੇ।
ਹੂੰ। ਮੈਨੂੰ ਇੱਕ ਗੱਲ ਦੱਸ ਮਾਤਾ, ਜਿਹੜੀ ਗੱਲ ਤੇਰੇ ਨਾਲ ਕਰਦਾ ਤੂੰ ਉਹਨੂੰ ਉਲਟ ਕਿਉਂ ਕਰਦੀ ਐ? ਉਹਨੂੰ ਸਿੱਧੀ ਵੀ ਸਮਝ ਲੈ ਕਦੇ।
ਹੂੰ, ਮੇਰਾ ਦਿਮਾਗ ਹੱਲਿਆ ਹੋਇਆ, ਪੁੱਠਾ ਲਾਤਾ ਰੱਬ ਨੇ ਦਿਮਾਗ, ਤਾਂ ਹੀ ਤਾਂ ਗੱਲ ਪੁੱਠੀ ਸਮਝਦੀ ਆ ਮੈਂ।
ਬਸ ਆਹੀ ਗੱਲਾਂ ਨੇ ਤੇਰੇ ਕੋਲ ਤਾਂ, ਜਿਹੜੀ ਗੱਲ ਕਹਿ ਦੋ ਪੜਕ ਨੇ ਜਵਾਬ ਦੇ ਦਿੰਦੀ ਆ, ਮੇਰਾ ਤਾਂ ਦਿਮਾਗ ਖਰਾਬ ਆ, ਮੇਰਾ ਐ ਆ। ਮਾੜਾ ਮੋਟਾ ਸਾਡੀ ਵੀ ਮੰਨ ਲੈ, ਸਾਡੀ ਵੀ ਮੰਨ ਲੈ, ਤੇਰੇ ਨਾਲ ਅਸੀਂ ਆ, ਸਾਡੇ ਨਾਲ ਤੂੰ ਆਂਗੇ।
ਮੈਂ ਤੁਹਾਡੀ ਮੰਨ ਲਾਂ ਜੇ ਮੇਰੀ ਤੁਸੀਂ ਮੰਨਦੇ ਹੋਵੋ।
ਓਏ ਅਸੀਂ ਤਾਂ ਸਭ ਕੁਝ ਮੰਨਦੇ ਆ ਮਾਂ ਮੇਰੀਏ, ਕੀ ਨਹੀਂ ਮੰਨਿਆ ਤੇਰਾ?
ਇੱਕ ਵਾਰੀ ਤਾਂ ਉਹਨੂੰ ਕਦੇ ਕਿਹਾ ਵੀ ਭਾਈ ਜਿਹੜਾ ਕੁਛ ਲਿਆਉਣੀ ਆ ਉਹਦੇ ਪੇਕਿਆਂ ਤੋਂ ਚੱਜ ਦਾ ਲਿਆਇਆ ਕਰ, ਕਿਹਾ ਕਦੇ ਕਿਹਾ ਵੀ ਮੇਰੀ ਮਾਂ ਨੂੰ ਚੱਜ ਦਾ ਸੂਟ ਲਿਆ ਦੀ?
ਮੇਰੀ ਗੱਲ ਸੁਣ, ਉਹਨੂੰ ਮੈਂ ਕਿਵੇਂ ਕਹਿ ਸਕਦਾ ਗਾ ਵੀ ਚੱਜ ਦਾ ਲਿਆ ਨਾ ਲਿਆ, ਜਿੰਨੀ ਕੁ ਗੁੰਜਾਇਸ਼ ਆ ਦੇਈ ਜਾਂਦਾ ਗਾ। ਉਹ ਜਿਹੜਾ ਦਿੰਦੇ ਨੇ ਮਾੜਾ ਦਿੰਦੇ ਨੇ।
ਹਾਂ, ਹੋਰ ਬਸ ਮੈਨੂੰ ਕਹਿ ਤੂੰ, ਉਹਨੂੰ ਕਾਹਨੂੰ। ਸੱਚੀ ਗੱਲ ਆ ਭਾਈ, ਜਮਾਨਾ ਹੀ ਇਹੋ ਜਿਹਾ ਹੈ, ਬਹੂਆਂ ਤੋਂ ਡਰਦੇ ਨੇ ਮੁੰਡੇ ਅੱਜ ਕੱਲ।
ਜੋ ਕਿ ਆਪਣੀ ਕੁੜੀ ਨੂੰ ਕਹੇ ਵੀ ਤੂੰ ਆਹ ਨਹੀਂ ਆਹ ਲਿਆ, ਤੂੰ ਮੋਟਰਸਾਈਕਲ ਲੈ ਕੇ ਗੱਡੀ ਲਿਆ, ਗੱਡੀ ਤੂੰ ਜਹਾਜ਼ ਲਿਆ, ਫਿਰ ਆਪਾਂ ਨੂੰ ਕਿਵੇਂ ਲੱਗੂ?
ਹੂੰ, ਆਪਾਂ ਤਾਂ ਆਪਣੀ ਕੁੜੀ ਨੂੰ ਕੋਈ ਕਸਰ ਛੱਡੀਏ ਨਹੀਂ। ਮੈਂ ਤਾਂ ਜਦੋਂ ਕੋਈ ਤਿੱਥ ਤਿਉਹਾਰ ਹੈ, ਦੋ ਹਜ਼ਾਰ ਤੋਂ ਘੱਟ ਬੁੜੀ ਦਾ ਸੂਟ ਨਹੀਂ ਕਦੇ ਲੈਤਾ।
ਉਹ ਮਾਤਾ ਤੇਰੇ ਚ ਗੁੰਜਾਇਸ਼ ਆ, ਤੂੰ ਦੇ ਦਿੰਨੀ ਆ, ਅਗਲੇ ਚ ਨਹੀਂ ਹੈਗੀ, ਨਹੀਂ ਦੇ ਸਕਦਾ।
ਫਿਰ ਮੈਨੂੰ ਕੀ ਪਤਾ, ਫਿਰ ਆਪਦੇ ਬਰਾਬਰ ਦੇ ਨਾਲ ਮੱਥਾ ਲਾ ਲੈਂਦੇ ਭਾਈ।
ਬਸ ਤੇਰਾ ਤਾਂ ਸਰੀ ਪਿਆ, ਤੈਨੂੰ ਕੁਝ ਵੀ ਕਹਿ ਦਈਏ ਨਾ, ਬਸ ਤੂੰ ਤਾਂ ਖੇ ਕਰ ਦੇਣੀ ਹੈ ਗੱਲ ਦੀ। ਮੈਂ ਤਾਂ ਦੇਖ ਤੈਨੂੰ ਪਿਆਰ ਨਾਲ ਹੁਣ ਵੀ ਸਮਝਾ ਰਿਹਾ ਵੀ ਰੱਬ ਦਾ ਵਾਸਤਾ ਜੋੜੇ ਤੇਰੇ ਮੂਹਰੇ ਹੱਥ, ਨਰਮਾਈ ਰੱਖਿਆ ਕਰ, ਕਲੇਸ਼ ਨਾ ਵਧਾ, ਇਹ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਗਾ।
ਮੈਂ ਤੈਨੂੰ ਦੱਸਾਂ, ਮੈਨੂੰ ਨਾ ਜ਼ਿਆਦੇ ਤੂੰ ਮੱਤਾਂ ਜੀਆਂ ਨਾ ਦੇ, ਤੂੰ ਜਾ ਕੇ ਨਾ ਉਸੇ ਨੂੰ ਸਮਝਾ ਲੈ, ਕਹਿ ਦੇ ਉਹਨੂੰ ਜਾ ਕੇ ਵੀ ਮੇਰੀ ਮਾਂ ਨਾਲ ਲੜ ਪਿਆ ਕਰ, ਆਹੀ ਕਹੇਗਾ ਉਹਨੂੰ ਜਾ ਕੇ ਹੁਣ।
ਤੂੰ ਨਾ ਸਮਝੀ।
ਆਹੋ, ਚਾਬੀਆਂ ਫੜ ਕੇ ਮੈਥੋਂ ਉਹਨੂੰ ਫੜਾ ਦੇ ਬਸ।
ਨਾ ਅਸੀਂ ਚਾਬੀ ਤੈਨੂੰ ਫੜਾ ਨਾ ਅਸੀਂ ਨਿਕਲ ਜਾਂਦੇ ਘਰੋਂ। ਫਿਰ ਤਾਂ ਖੁਸ਼ ਹੋ ਜਾਏਂਗੇ।
ਕਿਉਂ ਨਿਕਲ ਜਾ? ਮੈਂ ਤੁਹਾਨੂੰ ਮੈਂ ਤੁਹਾਨੂੰ ਕੱਢ ਕੇ ਰਾਜੀ ਨਹੀਂ।
ਖੁਸ਼ ਹੋ ਜਾਏਂਗੀ ਫਿਰ ਤਾਂ।
ਮੈਂ ਕਹਿੰਦੀ ਹਾਂ ਤੁਸੀਂ ਬਸੋ, ਤੁਹਾਡਾ ਮੈਂ ਕੁਝ ਬਣਾਉਣੀ ਹੋ ਆ, ਗਮਾਉਂਦੀ ਨਹੀਂ। ਜੇ ਉਹਨੂੰ ਮੈਂ ਰੋਕ ਟੋਕ ਦਿੰਨੀ ਆ ਤਾਂ ਤੁਹਾਡਾ ਹੀ ਬਣਦਾ ਹੈ।
ਕਸਰ ਵੀ ਕੋਈ ਨਹੀਂ ਛੱਡ ਰਹੀ ਤੂੰ।
ਹਾਂ।
ਹੁਣ ਮੇਰੇ ਕਹੇ ਤੋਂ ਸਮਝ ਆ, ਚੱਲ ਉਹਦੇ ਨਾਲ ਤਾਂ ਨਹੀਂ ਬਣਦੀ, ਮੇਰੇ ਕਹੇ ਤੋਂ ਨੀਵੀਂ ਹੋ ਜਾ ਕਦੇ।
ਸਮ ਸਮਝੀ ਹੋਈ ਆ ਬਸ, ਮੈਨੂੰ ਇਹ ਨੀਵੀਂ ਕਰਨ ਸਿੱਖ ਤੂੰ ਤਾਂ, ਬਹੂ ਨੂੰ ਨਾ ਕਹੀਂ ਮਾੜਾ ਮੋਟਾ ਕੁਛ। ਇਹ ਪਤਾ ਨਹੀਂ ਕਿੱਥੋਂ ਬਹੂ ਦਾ ਚਮਚਾ ਬਣਿਆ ਫਿਰਦਾ, ਪਤਾ ਨਹੀਂ ਕੀ ਇਹਦੇ ਸਿਰ 'ਚ ਘੋਲ ਕੇ ਪਾਇਆ ਉਹਨੇ ਕੀ ਨਾ। ਸਾਰਾ ਦਿਨ ਬਹੂ ਨੂੰ ਐ ਕਹਿੰਦੀ ਆ, ਗਗਨ ਨੂੰ ਐ ਕਹਿੰਦੀ ਆ, ਗਗਨ ਨੂੰ। ਹੋਰ ਮੈਂ ਗਗਨ ਦੀ ਆਰਤੀ ਤਾਰ ਲਿਆ ਕਰਾਂ ਉਰੇ।
ਆ ਲਓ ਦੁੱਧ ਪੀ ਲਓ।
ਤੂੰ ਨਹੀਂ ਪੀਣਾ?
ਨਾ, ਮੈਂ ਨਹੀਂ ਪੀਣਾ, ਮੇਰੇ ਸਿਰ 'ਚ ਦਰਦ ਜਿਹਾ ਹੋ ਜਾਂਦਾ ਸੀ, ਦਵਾਈ ਲੈ ਕੇ ਹਟੀ ਸੀ।
ਚੱਲ ਕੋਈ ਨਾ, ਮੈਂ ਸਮਝਾਇਆ ਬੇਬੇ ਨੂੰ।
ਹਾਂ, ਮੈਂ ਸੁਣੀ ਜਾਂਦੀ ਸੀ, ਕਾਫੀ ਉੱਚੀ ਉੱਚੀ ਬੋਲੀ ਜਾਂਦੀ ਸੀ।
ਤੈਨੂੰ ਪਤਾ ਹੀ ਆ ਯਾਰ ਬੇਬੇ ਸੁਭਾਅ ਦਾ ਤਾਂ, ਉਹ ਤਾਂ ਹਰੇਕ ਗੱਲ ਨੂੰ ਨਾ ਦੁੱਗਣਾ ਤਿੱਗਣਾ ਕਰਕੇ ਬੋਲਦੀ ਹੈ।
ਉਹ ਤਾਂ ਚਲੋ ਮੈਨੂੰ ਪਤਾ ਹੀ ਆ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕਾਹਨੂੰ ਇੰਨਾ ਬੋਲਣਾ ਸੀ, ਮੰਮੀ ਨੇ ਫੇਰ ਮੈਨੂੰ ਹੀ ਕਹਿਣਾ ਵੀ ਪਤਾ ਨਹੀਂ ਉਹਨੇ ਸਿਖਾ ਕੇ ਭੇਜਤਾ।
ਉਹ ਯਾਰ ਕਦੇ ਹੁੰਦਾ ਬੰਦਾ ਬੋਲ ਪਿਆ ਠੀਕ ਆ, ਹੁਣ ਮਾੜੀ ਮਾੜੀ ਗੱਲ ਤੇ ਕਹਾਇਆ ਵੀ ਨਹੀਂ ਜਾਂਦਾ। ਨਾ ਤਾਂ ਮੈਂ ਤੈਨੂੰ ਦੇਖ ਸਕਦਾ, ਨਾ ਮੈਂ ਉਹਨੂੰ ਇਹੋ ਜਿਹਾ ਕੁਛ ਕਰਦੇ ਨੂੰ ਦੇਖ ਸਕਦਾ। ਹੁਣ ਮੈਂ ਤਾਂ ਉਹਨੂੰ ਸਮਝਾਉਣੀ ਸੀਗਾ।
ਉਹ ਤਾਂ ਚਲੋ ਮੈਂ ਤੁਹਾਡੀ ਗੱਲ ਮੰਨਦੀ ਹਾਂ, ਤੁਸੀਂ ਤਾਂ ਚਲੇ ਜਾਂਦੇ ਹੋ, ਹੁਣ ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਕੱਲ੍ਹ ਨੂੰ ਸਾਰਾ ਦਿਨ ਮੰਮੀ ਨੇ ਗੱਲ ਨਹੀਂ ਛੱਡਣੀ, ਐ ਨਹੀਂ ਪਤਾ ਕਿੰਨਾ ਕੁ ਘਰ 'ਚ ਕਲੇਸ਼ ਹੋਊਗਾ ਦੁਬਾਰਾ।
ਕੁਛ ਨਹੀਂ ਕਹਿੰਦੀ, ਤੂੰ ਵੀ ਇੱਥੇ ਆ, ਮੈਂ ਵੀ ਇੱਥੇ ਆ, ਫਿਰ ਕਿਹੜਾ ਮੈਂ ਪਿੰਡ ਛੱਡ ਕੇ ਵਗ ਜਾਊਂ, ਸ਼ਾਮ ਨੂੰ ਤਾਂ ਘਰੇ ਹੀ ਆਊਂਗਾ।
ਮਨਪ੍ਰੀਤ ਨਾਲ ਗੱਲ ਹੋਈ ਆ?
ਹਾਂ, ਮੇਰੀ ਮਨਪ੍ਰੀਤ ਨਾਲ ਗੱਲ ਹੋਈ ਸੀਗੀ, ਉਹ ਕਹਿੰਦੀ ਵੀਰੇ ਮੈਂ ਕੱਲ੍ਹ ਨੂੰ ਆਉਣੀ ਹੈਗੀ। ਮੈਨੂੰ ਸਾਰੀ ਗੱਲ ਸਮਝਾਤੀ। ਮੈਂ ਦੇਖ ਭਾਈ ਗੱਲ ਇਹ ਹੈਗੀ, ਕਿੰਨਾ ਟਾਈਮ ਹੋ ਗਿਆ ਬੇਬੇ ਨੂੰ ਤੰਗ ਕਰਦੇ ਨੂੰ, ਕਦੇ ਕਹਿੰਦੀ ਆਹ ਨਹੀਂ ਲੈ ਕੇ ਆਈ, ਕਦੇ ਕਹਿੰਦੀ ਉਹ ਨਹੀਂ ਲੈ ਕੇ ਆਈ। ਮੈਂ ਇਹਨੂੰ ਆਪਾਂ ਪੁੱਛ ਲੈ ਇੱਕ ਵਾਰੀ ਤੂੰ। ਉਹ ਕਹਿੰਦੀ ਵੀਰੇ ਮੈਂ ਫੋਨ ਤੇ ਨਹੀਂ ਗੱਲ ਕਰਦੀ, ਵੀ ਮੈਂ ਤਾਂ ਕੱਲ੍ਹ ਨੂੰ ਆਊਂਗੀ ਇੱਥੇ, ਨਾਲੇ ਤੁਹਾਨੂੰ ਮਿਲ ਕੇ ਜਾਊਂਗੀ, ਨਾਲੇ ਬੇਬੇ ਨਾਲ ਗੱਲ ਕਰਕੇ ਜਾਊਂਗੀ।
ਹਾਂ ਹਾਂ ਚਲੋ ਇਹ ਵਧੀਆ ਕੀਤਾ ਤੁਸੀਂ ਹਨਾ, ਉਹ ਇੱਥੇ ਆ ਜਾਊਗੀ, ਚੱਲ ਮੰਮੀ ਨੂੰ ਕੁਛ ਤਾਂ ਥੋੜ੍ਹਾ ਜਿਹਾ ਫਰਕ ਪਊਗਾ।
ਹੂੰ। ਮੈਂ ਉਹਨੂੰ ਸਾਰੀ ਗੱਲ ਸਮਝਾਈ ਆ ਵੀ ਤੂੰ ਉਹਨੂੰ ਐਂ ਨਾ ਕਹੀਂ ਵੀ ਮੈਂ ਆਹ ਗੱਲ ਕਰਨ ਆਈ ਆ, ਵੀ ਤੂੰ ਐਂ ਕਹੀਂ ਵੀ ਮੇਰਾ ਤਾਂ ਜੀਅ ਕਰਦਾ ਸੀ ਮਿਲਣ ਨੂੰ, ਮੈਂ ਤਾਂ ਆਈ ਆ, ਫਿਰ ਕਿਸੇ ਬਹਾਨੇ ਗੱਲ ਛੇੜ ਦੇ।
ਹਾਂਜੀ, ਵਧੀਆ ਕੀਤਾ ਤੁਸੀਂ ਚਲੋ ਹਨਾ।
ਹਾਂ, ਤੇ ਬਾਕੀ ਤੂੰ ਮਨਪ੍ਰੀਤ ਲਵੇ ਹਜੇ ਕੋਈ ਗੱਲ ਹੀ ਨਾ ਕਰੀ, ਮੈਨੂੰ ਸਾਰਾ ਕੁਛ ਆਪੇ ਸਮਝਾਤਾ, ਠੀਕ ਹੈ?
ਨਾ ਨਾ, ਮੈਂ ਕੀ ਗੱਲ ਕਰਨੀ ਆ, ਮੈਨੂੰ ਤਾਂ ਪਹਿਲਾਂ ਹੀ ਡਰ ਲੱਗਦਾ, ਮੰਮੀ ਤਾਂ ਨਾ ਛੋਟੀ ਜਿਹੀ ਗੱਲ ਦੀ ਐਡੀ ਵੱਡੀ ਗੱਲ ਬਣਾ ਲੈਂਦੀ ਆ।
ਉਹ ਪਤਾ ਨਹੀਂ ਯਾਰ ਕੀ ਹੋਇਆ ਬੇਬੇ ਨੂੰ, ਮੈਨੂੰ ਤਾਂ ਇਹ ਲੱਗਦਾ ਵੀ ਬੇਬੇ ਆਪ ਨਹੀਂ ਕੁਛ ਕਰਦੀ, ਇਹਨੂੰ ਕੋਈ ਸਿਖਾਉਂਦਾ ਗਾ।
ਸਿਖਾਊਗਾ ਕੌਣ, ਬੰਦੇ ਦੇ ਆਪਦਾ ਦਿਮਾਗ ਵੀ ਤਾਂ ਹੁੰਦਾ ਹੀ ਹੈ, ਕਿਸੇ ਦੀ ਕੀ ਮਜਾਲ ਆ ਕੋਈ ਕਿਸੇ ਦੇ ਘਰ 'ਚ ਕਲੇਸ਼ ਪਵਾ ਦੂਗਾ।
ਚੱਲ ਮੰਨੀ ਗੱਲ ਵੀ ਆਪਣਾ ਵਿਆਹ ਹੁਣ ਹੋਇਆ, ਤੂੰ ਤਾਂ ਹੁਣ ਆਈ ਆ। ਯਾਰ ਮੈਂ ਤਾਂ ਸ਼ੁਰੂ ਤੋਂ ਜਾਣਦਾ ਬੇਬੇ ਨੂੰ, ਬੇਬੇ ਦਾ ਇਹ ਸੁਭਾਅ ਹੈ ਹੀ ਨਹੀਂ ਸੀਗਾ ਜਿਹੋ ਜਿਹੀ ਹੁਣ ਹੋ ਗਈ।
ਚਲੋ ਕੋਈ ਨਾ, ਤੁਸੀਂ ਵੀ ਜ਼ਿਆਦਾ ਨਾ ਸੋਚਿਆ ਕਰੋ, ਪੈ ਜਾਓ ਹੁਣ। ਆਹ ਗਲਾਸ ਮੈਨੂੰ ਫੜਾ ਦਿਓ, ਮੈਂ ਰੱਖਿਆ ਨਹੀਂ ਆ, ਸਵੇਰੇ ਗੱਲ ਕਰਦੇ ਹਾਂ ਜਦੋਂ ਮਨਪ੍ਰੀਤ ਆ ਗਈ।
ਸੋਚਣਾ ਤਾਂ ਪੈਂਦਾ ਗਾ, ਜਦੋਂ ਘਰ 'ਚ ਕਲੇਸ਼ ਹੋਵੇ ਨਾ ਫਿਰ ਸੋਚਣਾ ਪੈਂਦਾ ਗਾ। ਜੇ ਮੈਂ ਨਹੀਂ ਸੋਚੂ, ਹੋਰ ਕੌਣ ਸੋਚੂਗਾ?
ਉਹ ਤਾਂ ਚਲੋ ਗੱਲ ਤੁਹਾਡੀ ਠੀਕ ਹੈ। ਚੱਲ ਆਰਾਮ ਕਰ ਲਓ, ਸਾਰਾ ਦਿਨ ਕੰਮ ਕਰਦੇ ਹੋ।
ਤੂੰ ਵੀ ਐ ਕਰ, ਛੇਤੀ ਕੰਮ ਨਿਬੇੜ, ਆ ਕੇ ਪੈ ਜਾ ਆਰਾਮ ਨਾਲ।
ਹਾਂਜੀ, ਮੈਂ ਰੱਖਿਆ ਮੈਂ ਬਸ ਭਾਂਡੇ ਚੱਕਦਾ।
ਸਮਝ ਗਈ? ਆ ਬੇਬੇ ਦੇ ਕਮਰੇ 'ਚ ਪਾਣੀ ਪੂਣੀ ਰੱਖੇ, ਨਾਲ ਦੁੱਧ ਰੱਖੇ।
ਹਾਂਜੀ ਹਾਂਜੀ।
ਠੀਕ ਆ?
ਹਾਂਜੀ।
ਜੇ ਕੁਛ ਬੋਲੋ, ਚੁੱਪ ਕਰਕੇ ਆ ਜੀ ਤੂੰ।
ਨਹੀਂ, ਕੋਈ ਗੱਲ ਨਹੀਂ।
ਭਾਬੀ ਤਾਂ ਵਿਚਾਰੀ ਕੁਛ ਬੋਲਦੀ ਕਰਦੀ ਨਹੀਂ।
ਕਰਿਆ ਕੀ ਇਹਦੇ ਪੇਕਿਆਂ ਨੇ? ਤੀਏ ਦਿਨ ਇਹਦੇ ਭਾਈ ਆ ਜੂਗਾ ਚੱਕ ਕੇ ਝੋਲਾ ਜਾ ਕੀ।